ਜਿੱਦਾਂ ਤੁਹਾਨੂੰ ਫੀਲ ਹੁੰਦਾ, ਤੁਹਾਡੇ ਸਾਥੀਆਂ ਨੂੰ ਫੀਲ ਹੁੰਦਾ ਵੀ ਪੰਜਾਬ ਵਿੱਚ ਰਹਿਣ ਵਾਲਾ ਹਿੰਦੂ ਗੁਲਾਮ ਹੈ।
ਗੁਲਾਮ ਕਿਵੇਂ ਹੋ ਤੁਸੀਂ? ਵੀ ਉਸ ਤਰੀਕੇ ਨਾਲ ਜੀ ਰਹੇ ਹੋ ਜਿਵੇਂ ਸੁਤੰਤਰ ਇੰਡੀਆ ਦੇ ਵਿੱਚ ਸਾਰੇ ਲੋਕ ਜੀ ਰਹੇ ਹੋ। ਤੁਸੀਂ ਵੀ ਚੰਗਾ ਖਾ ਰਹੇ ਹੋ, ਚੰਗਾ ਪੀ ਰਹੇ ਹੋ, ਮੰਦਰਾਂ ਵਿੱਚ ਜਾ ਰਹੇ ਹੋ, ਗੁਰਦੁਆਰਿਆਂ ਸਭ ਪਾਸੇ ਜਾ ਰਹੇ ਹੋ, ਫਿਰ ਤੁਸੀਂ ਗੁਲਾਮ ਕਿਉਂ ਕਹਿੰਦੇ ਹੋ ਬਾਹਰ?
ਕਿਆ ਬਿਲਕੁਲ ਬਿਲਕੁਲ ਕਿਆ ਮੇਰੇ ਰਾਜਨੀਤਿਕ ਹੱਕ ਮੈਨੂੰ ਦਿੱਤੇ ਜਾ ਰਹੇ ਨੇ?
ਚਾਹੀਦਾ ਕੀ ਹੈ ਤੁਹਾਨੂੰ?
ਬਿਲਕੁਲ 60 ਤੋਂ 65 ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਸਾਡੇ ਉੱਥੇ ਉਮੀਦਵਾਰ ਨਹੀਂ ਉਤਾਰੇ ਜਾਂਦੇ। ਕਿਉਂ ਨਹੀਂ ਉਤਾਰੇ ਜਾਂਦੇ? ਸਵਾਲ ਤਾਂ ਇਹ ਹੈ। ਇੱਕੋ ਇੱਕ ਕੌਮ ਦਾ ਰਾਜ ਆ ਚੱਲ ਰਿਹਾ, ਇੱਕੋ ਇੱਕ ਸਮਾਜ ਦਾ, ਜੱਟ ਸਮਾਜ ਦਾ ਰਾਜ ਚੱਲ ਰਿਹਾ। 1966 ਤੋਂ ਬਾਅਦ ਜਦ ਦਾ ਪੰਜਾਬੀ ਸੂਬਾ ਬਣਿਆ, ਜਿੰਨੇ ਵੀ ਮੁੱਖ ਮੰਤਰੀ ਆਏ ਨੇ ਸਾਰੇ ਜੱਟ ਸਮਾਜ ਤੋਂ ਆਏ ਨੇ। ਪੰਜਾਬ ਦੀ ਗੱਲ ਕਰਦੇ ਕਰਦੇ ਸਿਰਫ ਸਿੱਖ ਦੀ ਗੱਲ ਕੀਤੀ ਜਾਂਦੀ ਹੈ, ਕਦੀ ਉੱਥੇ ਹਿੰਦੂ ਸ਼ਬਦ ਤੱਕ ਨਹੀਂ ਬੋਲਿਆ ਜਾਂਦਾ। ਐਂ ਦਰਸਾਇਆ ਜਾਂਦਾ ਵੀ ਪੰਜਾਬ ਦਾ ਜਿਹੜਾ ਹਿੰਦੂ ਹੈ ਮ੍ਰਿਤਕ ਸ਼ੈਲੇ ਤੇ ਪਿਆ। ਮੇਰਾ ਰਾਜਨੀਤਿਕ ਸ਼ੋਸ਼ਣ ਜਿਹੜਾ ਹੋ ਰਿਹਾ ਮੈਂ ਉਹਨੂੰ ਬੰਦ ਕਰਾਉਣਾ, ਮੇਰਾ ਜਿਹੜਾ ਸਮਾਜਿਕ ਸ਼ੋਸ਼ਣ ਹੋ ਰਿਹਾ ਮੈਂ ਉਹਨੂੰ ਬੰਦ ਕਰਾਉਣਾ, ਜਿਹੜਾ ਮੇਰਾ ਧਾਰਮਿਕ ਸ਼ੋਸ਼ਣ ਹੋ ਰਿਹਾ ਮੈਂ ਉਹਨੂੰ ਵੀ ਬੰਦ ਕਰਾਉਣਾ।
ਸਿਰਫ ਤੁਹਾਡੇ ਨਾਲ ਹੀ ਹੋ ਰਿਹਾ, ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ ਕਿੱਥੇ ਹੋ ਰਿਹਾ, ਕਿਹੜੀ ਗੱਲ ਕਰ ਰਹੇ ਹੋ ਤੁਸੀਂ?
ਮੇਰੇ ਨਾਲ ਜਿਹੜੇ ਲੋਕ ਸਾਡੇ ਨਾਲ ਸਹਿਮਤ,
ਤੁਸੀਂ ਕਰ ਕੀ ਰਹੇ ਹੋ? ਮੈਨੂੰ ਸਮਝ ਨਹੀਂ ਆਉਂਦਾ ਸ਼ਿਵ ਸੈਨਾ ਕਰ ਕੀ ਰਹੀ ਹੈ।
ਮੇਰਾ
ਤੁਸੀਂ ਆਪਣੇ ਸ਼ਿਵ ਸੈਨਾ ਤਾਂ ਇਕੱਠੇ ਕਰ ਨਹੀਂ ਸਕਦੇ, ਉਹ ਤਾਂ ਹੋ ਨਹੀਂ ਰਹੇ ਇਕੱਠੇ ਕਰੋ, ਤੁਸੀਂ ਜਾਗੋ ਕੱਢ ਕੇ ਲੋਕਾਂ ਨੂੰ ਇਕੱਠੇ ਕਰ ਰਹੇ ਹੋ।
ਜਿੰਨਾ ਤੁਹਾਨੂੰ ਮੈਂ ਦੱਸਾਂ, ਇੱਕੋ ਟੌਪਿਕ ਤੇ ਤੁਸੀਂ ਲੋਕ ਫਸੇ ਰਹਿੰਦੇ ਹੋ। ਸ਼ਿਵ ਸੈਨਾ ਇਕੱਠੇ ਨਹੀਂ ਕਰਦੇ। ਸ਼ਿਵ ਸੈਨਾ ਜਿਹੜੀਆਂ ਹੈਗੀਆਂ ਨੇ ਸਭ ਦਾ ਉਦੇਸ਼ ਤਾਂ ਇੱਕੋ ਹੀ ਹੈ ਨਾ ਵੀ ਹਿੰਦੂ ਸਮਾਜ ਲਈ ਕੰਮ ਕਰਨਾ, ਹਿੰਦੂ ਹਿੱਤ ਦੀ ਗੱਲ ਕਰਨਾ, ਇਰਾਦੇ ਤਾਂ ਇੱਕੋ ਹੀ ਹੈ ਨਾ। ਸੋਚ ਤਾਂ
ਫਿਰ ਅਲੱਗ ਕਿਉਂ? ਫਿਰ ਅਲੱਗ ਕਿਉਂ?
ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਪੰਜਾਬ ਦਾ ਹਰ ਹਿੰਦੂ ਲੀਡਰ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਆਉਂਦਾ, ਪਰ ਸਿੱਖ ਲੀਡਰ ਉਹਦਾ ਹਾਲ ਚਾਲ ਪੁੱਛਣ ਨਹੀਂ ਆਉਂਦਾ। ਐਸਾ ਕਿਉਂ? ਕਿਉਂਕਿ ਉਹਨੂੰ ਸਿੱਖ ਵੋਟਾਂ ਦਾ ਡਰ ਹੈ। ਇੱਦਾਂ ਦਾ ਡਰ ਕਦੋਂ ਪੈਦਾ ਹੋਏਗਾ ਵੀ ਅਗਰ ਮੈਂ ਕਿਸੇ ਹਿੰਦੂ ਦੇ ਸੁੱਖ ਦੁੱਖ 'ਚ ਨਾ ਖੜਾ ਹੋਇਆ ਤਾਂ ਮੈਨੂੰ ਹਿੰਦੂ ਵੋਟ ਵੀ ਦਾ ਡਰ, ਜਿਹੜਾ ਸਤਾਨ ਦਾ ਡਰ, ਉਹ ਪੈਦਾ ਕਰਨ ਦੀ ਸੋਚ ਬਣਾ ਰਹੇ।
ਥਾਪੜ ਸਾਹਿਬ ਦੀ ਗੱਲ ਕਰ ਰਹੇ ਹੋ ਵੀ ਗੱਲ ਇਹ ਉੱਡੀ ਕਿ ਵੀ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਬੋਲਦੇ ਨੇ ਉਹ, ਉਸ ਕਰਕੇ ਉਹਨਾਂ ਦੇ ਨਾਲ ਇਸ ਤਰ੍ਹਾਂ ਹੋਇਆ, ਨਾ ਬੋਲਿਆ ਕਰਨ ਫਿਰ ਉਹ।
ਜੇ ਮੈਂ ਗਲਤ ਬੋਲਦਾ ਸੀ, ਮੇਰੇ ਤੇ ਕੰਪਲੇਂਟ ਕਿਉਂ ਨਹੀਂ ਦਿੱਤੀ? ਮੇਰੇ ਤੇ ਪਰਚਾ ਕਿਉਂ ਨਹੀਂ ਹੈ? ਪਰਚਾ ਤਾਂ ਛੱਡੋ, ਕੰਪਲੇਂਟ ਤੱਕ ਨਹੀਂ ਦਿੱਤੀ ਕਿਸੇ ਨੇ। ਇਹਦਾ ਮਤਲਬ ਮੈਂ ਕਿਤੇ ਨਾ ਕਿਤੇ ਸੱਚ ਬੋਲਦਾ ਸੀ ਨਾ। ਇਹ ਖਾਲਿਸਤਾਨ ਨਹੀਂ ਹੈ, ਇਹ ਖਾਲਿਸਤਾਨ ਦਾ ਪ੍ਰੋਮੋ ਹੀ ਚੱਲ ਰਿਹਾ। ਉੱਥੇ ਦਿਲ ਕਰਦਾ ਸ਼ਸਤਰਧਾਰੀ ਪਗੜੀ ਧਾਰੀ ਆਂਦਾ, ਧਾੜ ਧਾੜ ਮਾਰਦਾ ਚੱਲ ਗਿਆ।
ਜਦੋਂ ਅਸੀਂ ਸਰਕਾਰਾਂ ਕੋਲੋਂ ਆਪਣੇ ਰਾਈਟ ਲੈਣੇ ਆ, ਸਾਡੀ ਸੁਣਵਾਈ ਹੈਗੀ ਨਹੀਂ ਆ। ਸਾਨੂੰ ਗੁਲਾਮੀ ਦੀ ਜ਼ਿੰਦਗੀ ਇੱਕ ਦੱਸਿਆ ਜਾ ਰਿਹਾ ਵਾ ਕਿ ਤੁਸੀਂ ਕੁਝ ਨਹੀਂ ਹੈਗੇ, ਵੋਟ ਬੈਂਕ ਲਈ ਇਹਨਾਂ ਲੀਡਰਾਂ ਨੂੰ ਸਾਡੀ ਲੋੜ ਹੈਗੀ ਆ।
ਗੁਲਾਮ ਕਿਸ ਪੱਖੋਂ ਤੁਸੀਂ ਇਹ ਦੱਸੋਗੇ ਮੈਨੂੰ? ਤੁਹਾਨੂੰ ਕੀ ਲੱਗਦਾ ਹਿੰਦੂ ਸੁੱਤਾ ਪਿਆ ਵਾ?
ਹਿੰਦੂ ਬਿਲਕੁਲ ਨਹੀਂ ਸੁੱਤਾ ਜੀ।
ਫਿਰ ਤੁਸੀਂ ਜਗਾਉਣ ਦੀ ਗੱਲ ਕਰਦੇ ਹੋ ਵੀ ਹਿੰਦੂ ਜਗਾਣਾ ਕਾਹਤੋਂ ਜਦੋਂ ਸੁੱਤਾ ਹੀ ਨਹੀਂ?
ਸਾਡੀ ਸੁਣਵਾਈ ਕੋਈ ਨਹੀਂ ਹੈਗੀ। ਜਦੋਂ ਸਾਨੂੰ ਆਪਣੇ ਹੱਕਾਂ ਲਈ ਵੀ ਕਿਤੇ ਕੋਈ ਕਰਨਾ ਪੈਂਦਾ, ਸਾਨੂੰ ਧਰਨੇ ਲਾਉਣੇ ਪੈਂਦੇ, ਪ੍ਰੋਟੈਸਟ, ਸਾਡੀ ਬੇਅਦਬੀ ਹੋ ਜੇ ਤਾਂ ਸਾਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ ਵਾ ਕਿ ਸਾਨੂੰ ਸੰਘਰਸ਼ ਕਰਨਾ ਪੈਂਦਾ ਵਾ। ਕੋਈ ਸੁਣਵਾਈ ਨਹੀਂ ਹੈਗੀ ਸਾਡੇ ਸਮਾਜ ਦੀ।
ਬੇਅਦਬੀ ਸਿਰਫ ਹਿੰਦੂ ਸੰਗਠਨ ਦੇ ਵਿੱਚ ਤਾਂ ਨਹੀਂ ਹੁੰਦਾ, ਗੁਰੂ ਘਰਾਂ ਦੇ ਵਿੱਚ ਵੀ ਹੁੰਦੇ ਆ। ਤੁਹਾਡੇ ਇਕੱਲੇ 'ਚ ਤਾਂ ਨਹੀਂ ਹੁੰਦਾ, ਉਹਦੀ ਕਾਰਵਾਈ ਹੁੰਦੀ ਹੈ, ਉਹਦੇ 'ਚ ਜਗਾਉਣਾ ਕੀ ਹੋ ਗਿਆ?
ਗਨਮੈਨ ਹੈਗੇ ਤੁਹਾਡੇ ਕੋਲ?
ਨਹੀਂ ਜੀ, ਨਹੀਂ।
ਚਾਹੀਦੇ ਆ?
ਨਹੀਂ ਚਾਹੀਦੇ ਜੀ।
ਉਹਦੇ ਕਰਕੇ ਤਾਂ ਨਹੀਂ Shiv sena ਜੁਆਇਨ ਕਰ ਰਹੇ ਹੋ?
ਅਸੀਂ ਤੇ ਵੇਖੋ ਜੀ, ਅਸੀਂ ਕਹਿੰਦੇ ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ, ਸਾਨੂੰ ਕਿਸੇ ਸੁਰੱਖਿਆ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲਗਾਤਾਰ Shiv sena ਵੱਲੋਂ ਹਿੰਦੂਆਂ ਨੂੰ ਜਗਾਇਆ ਜਾ ਰਿਹਾ, ਹਿੰਦੂਆਂ ਦੇ ਥਾਂ ਥਾਂ ਜਾ ਕੇ, ਹਰ ਸ਼ਹਿਰਾਂ ਦੇ ਵਿੱਚ ਜਾ ਕੇ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਹੁਣ ਤੱਕ ਹਿੰਦੂ ਜਾਗੇ ਨੇ ਜਾਂ ਨਹੀਂ, ਬਹੁਤ ਸਾਰੇ ਸਵਾਲ ਨੇ। ਅੱਜ ਅਸੀਂ ਪਹੁੰਚੇ ਹਾਂ Shiv sena ਰਜੀਵ ਟੰਡਨ ਆਗੂ ਨੇ, ਜੋ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਰ ਥਾਂ ਥਾਂ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ, ਕਿੰਨੇ ਕੁ ਹਿੰਦੂ ਹੁਣ ਤੱਕ ਜਗਾ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਕਿੰਨੇ ਕੁ ਹਿੰਦੂ ਜਗਾ ਚੁੱਕੇ ਹੋ, ਪਹਿਲਾਂ ਇਹ ਦੱਸਿਓ।
ਪਹਿਲੀ ਗੱਲ ਤਾਂ ਤੁਹਾਡੇ ਸਾਹਮਣੇ ਹੈ, ਤਰਨਤਾਰਨ ਤੋਂ ਯੁਵਾ ਨੇਤਾ ਆਇਆ ਅਭਿਸ਼ੇਕ ਜੋਸ਼ੀ, ਕਹਿੰਦਾ ਮੈਂ ਜਾਗੋ ਦਾ ਹਿੱਸਾ ਬਣਨਾ, ਵੀ ਜਿਹੜਾ ਤੁਸੀਂ ਪੰਜਾਬ ਦੇ ਹਿੰਦੂ ਨੂੰ ਜਗਾ ਰਹੇ ਹੋ, ਜਿਹੜਾ ਤੁਸੀਂ ਪੰਜਾਬ ਦੇ ਗੁਲਾਮ ਹਿੰਦੂ ਨੂੰ ਜਗਾ ਰਹੇ ਹੋ, ਵੀ ਮੈਂ ਉਹਦਾ ਹਿੱਸਾ ਬਣਨਾ। ਵੀ ਅਸੀਂ ਲੋਕ, ਕਹਿੰਦਾ ਮੈਨੂੰ ਵੀ ਫੀਲ ਹੋਇਆ, ਕਹਿੰਦਾ ਤੁਹਾਨੂੰ ਜਿੱਦਾਂ ਫੀਲ ਹੋ ਰਿਹਾ ਨਾ, ਤੁਹਾਡੀ ਮੈਂ ਕਹਿੰਦਾ ਭਾਸ਼ਣ ਸੁਣਦਾ ਵੀ ਜਿੱਦਾਂ ਤੁਹਾਨੂੰ ਫੀਲ ਹੁੰਦਾ, ਤੁਹਾਡੇ ਸਾਥੀਆਂ ਨੂੰ ਫੀਲ ਹੁੰਦਾ ਵੀ ਪੰਜਾਬ ਵਿੱਚ ਰਹਿਣ ਵਾਲਾ ਹਿੰਦੂ ਗੁਲਾਮ ਹੈ, ਕਹਿੰਦਾ ਉੱਦਾਂ ਹੀ ਮੈਨੂੰ ਵੀ ਫੀਲ ਹੁੰਦਾ ਵੀ ਕਿਤੇ ਨਾ ਕਿਤੇ ਅਸੀਂ ਵੀ ਤਰਨਤਾਰਨ 'ਚ ਰਹਿੰਦੇ ਹਾਂ, ਪਰ ਅਸੀਂ ਵੀ ਕਿਤੇ ਨਾ ਕਿਤੇ ਅਸੀਂ ਗੁਲਾਮ ਆ।
ਗੁਲਾਮ ਕਿਵੇਂ ਹੋ? ਤੁਸੀਂ ਵੀ ਉਸ ਤਰੀਕੇ ਨਾਲ ਜੀ ਰਹੇ ਹੋ ਜਿਵੇਂ ਸੁਤੰਤਰ ਇੰਡੀਆ ਦੇ ਵਿੱਚ ਸਾਰੇ ਲੋਕ ਜੀ ਰਹੇ ਹੋ। ਤੁਸੀਂ ਵੀ ਚੰਗਾ ਖਾ ਰਹੇ ਹੋ, ਚੰਗਾ ਪੀ ਰਹੇ ਹੋ, ਮੰਦਰਾਂ ਵਿੱਚ ਜਾ ਰਹੇ ਹੋ, ਗੁਰਦੁਆਰਿਆਂ ਸਭ ਪਾਸੇ ਜਾ ਰਹੇ ਹੋ, ਫਿਰ ਤੁਸੀਂ ਗੁਲਾਮ ਕਿਉਂ ਕਹਿੰਦੇ ਹੋ ਬਾਰ-ਬਾਰ?
ਕਿਆ ਬਿਲਕੁਲ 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 ਬਿਲਕੁਲ। ਕਿਆ ਮੇਰੇ ਰਾਜਨੀਤਿਕ ਹੱਕ ਮੈਨੂੰ ਦਿੱਤੇ ਜਾ ਰਹੇ ਨੇ? ਕਿਆ ਮੇਰੇ ਸਮਾਜਿਕ ਹੱਕ ਮੈਨੂੰ ਦਿੱਤੇ ਜਾ ਰਹੇ ਨੇ? ਕਿਆ ਮੇਰੇ ਧਾਰਮਿਕ ਹੱਕ ਮੈਨੂੰ ਦਿੱਤੇ ਜਾ ਰਹੇ ਨੇ? ਦੱਸੋ ਨਾ, ਕਿਹੜੀ ਰਾਜਨੀਤਿਕ ਪਾਰਟੀ ਦੁਆਰਾ ਹਿੰਦੂ ਸਮਾਜ ਨੂੰ ਉਹਨਾਂ ਦਾ ਬਣਦਾ ਹੱਕ, ਮਾਨ ਸਨਮਾਨ ਦਿੱਤਾ ਜਾ ਰਿਹਾ? ਦੱਸੋ ਨਾ।
ਚਾਹੀਦਾ ਕੀ ਹੈ ਤੁਹਾਨੂੰ?
ਬਿਲਕੁਲ, 60 ਤੋਂ 65 ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਸਾਡੇ ਉੱਥੇ ਉਮੀਦਵਾਰ ਨਹੀਂ ਉਤਾਰੇ ਜਾਂਦੇ। ਕਿਉਂ ਨਹੀਂ ਉਤਾਰੇ ਜਾਂਦੇ? ਸਵਾਲ ਤਾਂ ਇਹ ਹੈ। ਇੱਕੋ ਇੱਕ ਕੌਮ ਦਾ ਰਾਜ ਆ ਚੱਲ ਰਿਹਾ, ਇੱਕੋ ਇੱਕ ਸਮਾਜ ਦਾ, ਜੱਟ ਸਮਾਜ ਦਾ ਰਾਜ ਚੱਲ ਰਿਹਾ। 1966 ਤੋਂ ਬਾਅਦ ਜਦ ਦਾ ਪੰਜਾਬੀ ਸੂਬਾ ਬਣਿਆ, ਜਿੰਨੇ ਵੀ ਮੁੱਖ ਮੰਤਰੀ ਆਏ ਨੇ, ਸਾਰੇ ਜੱਟ ਸਮਾਜ ਤੋਂ ਆਏ ਨੇ।
ਇਹਦਾ ਕਾਰਨ ਕੀ ਹੈ, ਤੁਹਾਨੂੰ ਇਹ ਪਤਾ ਹੈ ਫਿਰ?
ਦਬਦਬਾ, ਦਬਦਬਾ ਕਹਾਂਗੇ ਥਾਪਰ ਸਾਹਿਬ, ਡਰ ਕਹਿ ਲਓ, ਦਬਦਬਾ ਕਹਿ ਲਓ, ਮੈਂ ਤਾਂ ਦਬਦਬਾ ਕਹੂੰਗਾ।
ਡਰ, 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 ਡਰ।
ਥਾਪਰ ਸਾਹਿਬ ਡਰ ਕਹਿ ਸਕਦੇ, ਮੈਂ ਕਹੂੰਗਾ ਦਬਦਬਾ। ਸ਼ੁਰੂ ਤੋਂ ਹੀ ਪੰਜਾਬ ਦੀ ਰਾਜਨੀਤੀ 'ਚ, ਜਦੋਂ 1947 ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਜਾਤ ਪਾਤ ਦੇ ਧਰਮ ਦੇ ਆਧਾਰ ਤੇ ਦੇਸ਼ ਨੂੰ ਵੰਡ ਪਾਈ ਗਈ ਸੀ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ ਗਿਆ ਸੀਗਾ। ਉਦੋਂ ਸਿੱਖ ਸਮਾਜ ਨੂੰ ਰੋਕਣ ਦੇ ਲਈ ਉਹਨਾਂ ਨੂੰ ਇੱਕ ਲਾਰਾ ਦਿੱਤਾ ਗਿਆ ਸੀਗਾ ਵੀ ਤੁਹਾਨੂੰ ਅਸੀਂ ਪੰਜਾਬੀ ਛੋਟਾ ਸੂਬਾ ਦਿਆਂਗੇ। ਉਹੀ ਜਦੋਂ 1966 ਵਿੱਚ ਜਦੋਂ ਅਕਾਲੀ ਦਲ ਦੁਆਰਾ, ਹੋਰ ਸਿੱਖ ਲੀਡਰਾਂ ਦੁਆਰਾ ਰੌਲਾ ਪਾਇਆ ਗਿਆ, ਤਾਂ ਹਰਿਆਣਾ, ਹਿਮਾਚਲ ਹਿੰਦੂ ਬਹੁਲ ਆਬਾਦੀ ਵਾਲੇ ਇਲਾਕੇ ਅਲੱਗ ਕਰਕੇ ਛੋਟਾ ਜਿਹਾ ਪੰਜਾਬ ਸਿੱਖ ਲੀਡਰਾਂ ਨੂੰ ਦਿੱਤਾ ਗਿਆ। ਹਿੰਦੂ ਸਮਾਜ ਦੇ ਜਿੰਨੇ ਲੋਕ ਸੀ, ਉਹਨਾਂ ਨੂੰ ਸਿੱਖ ਲੀਡਰਾਂ ਦੀ ਰਹਿਨੁਮਾਈ ਤੇ ਉੱਤੇ ਛੱਡ ਦਿੱਤਾ ਵੀ ਤੁਸੀਂ ਸੰਭਾਲੋ ਪੰਜਾਬ, ਜਿੱਦਾਂ ਮਰਜ਼ੀ ਰਾਜ ਕਰੋ, ਅਸੀਂ ਲੋਕ ਤੁਹਾਡੇ ਵਿੱਚ ਇੰਟਰਫੇਅਰ ਨਹੀਂ ਕਰਾਂਗੇ।
ਪਰ ਕੋਈ ਕਮੀ ਹੋਏਗੀ ਤਾਂ ਹੀ ਹਿੰਦੂ ਸੰਗਠਨ ਦੇ ਲੋਕਾਂ ਨੂੰ ਨਹੀਂ ਇਹ ਕੁਰਸੀਆਂ ਮਿਲ ਰਹੀਆਂ ਨੇ, ਕੋਈ ਕਮੀ ਹੋਏਗੀ ਨਾ।
ਕਮੀ ਦੱਸੋ ਨਾ। ਮੇਰੀ ਇੱਕ ਗੱਲ ਸੁਣੋ, ਮਲੇਰਕੋਟਲਾ ਇੱਕ ਮੁਸਲਿਮ ਸ਼ਹਿਰ ਹੈ, ਜ਼ਿਆਦਾ ਆਬਾਦੀ ਉੱਥੇ ਮੁਸਲਮਾਨਾਂ ਦੀ ਹੈ, ਉੱਥੇ ਹਰ ਰਾਜਨੀਤਿਕ ਪਾਰਟੀ ਦਾ ਲੀਡਰ ਉੱਥੇ ਮੁਸਲਿਮ ਨੂੰ ਹੀ ਟਿਕਟ ਦਿੰਦਾ। ਕਿਆ ਪੰਜਾਬ 'ਚ ਜਿਹੜੀਆਂ ਹਿੰਦੂ ਬਹੁਲ ਆਬਾਦੀ ਸੀਟਾਂ ਨੇ, ਕਿਆ ਉੱਥੇ ਰਾਜਨੀਤਿਕ ਦਲ ਦੇ ਲੋਕ ਉੱਥੇ ਹਿੰਦੂਆਂ ਨੂੰ ਉਮੀਦਵਾਰ ਉਤਾਰਦੀਆਂ ਨੇ, ਆਪਣੀ ਵਿਧਾਨ ਸਭਾ ਟਿਕਟ ਦਿੰਦੀਆਂ ਨੇ? ਦੱਸੋ ਮੈਨੂੰ ਗੱਲ। ਉਲਟਾ ਤਾਂ ਇਹ ਹੁੰਦਾ ਵੀ ਪੰਜਾਬ ਦੇ ਜਦੋਂ ਮਸਲਿਆਂ ਦੀ ਰੈਲੀਆਂ ਹੁੰਦੀਆਂ ਨਾ, ਮਸਲਿਆਂ ਦੀ ਗੱਲਾਂ ਕੀਤੀਆਂ ਜਾਂਦੀਆਂ ਵੱਡੀ ਵੱਡੀ ਰੈਲੀਆਂ ਦੇ ਵਿੱਚ, ਉਦੋਂ ਨਾ ਪੰਜਾਬ ਦੀ ਗੱਲ ਕਰਦੇ ਕਰਦੇ ਸਿਰਫ ਸਿੱਖ ਦੀ ਗੱਲ ਕੀਤੀ ਜਾਂਦੀ ਹੈ, ਕਦੀ ਉੱਥੇ ਹਿੰਦੂ ਸ਼ਬਦ ਤੱਕ ਨਹੀਂ ਬੋਲਿਆ ਜਾਂਦਾ। ਐਂ ਦਰਸਾਇਆ ਜਾਂਦਾ ਵੀ ਪੰਜਾਬ ਦਾ ਜਿਹੜਾ ਹਿੰਦੂ ਹੈ ਮ੍ਰਿਤਕ ਸ਼ੈਲੇ ਤੇ ਪਿਆ, ਵੀ ਇਹਨਾਂ ਦਾ ਤਾਂ ਜੀਣਾ ਨਾ ਜੀਣਾ ਇੱਕ ਬਰਾਬਰ ਹੈ, ਤਾਂ ਭੇਡ ਬੱਕਰੀਆਂ ਨੇ, ਇਹਨਾਂ ਨੂੰ ਜਿੱਦਾਂ ਮਰਜ਼ੀ ਹੱਕ ਕੇ ਅਸੀਂ ਲੈ ਜਾਈਏ।
ਪਰ ਜਾਗੋ ਦਾ ਰਾਜਨੀਤਿਕ ਪੱਖ ਨਾਲ ਕੀ ਮਤਲਬ ਹੈ?
ਹੋਰ ਕਿਉਂ ਨਹੀਂ ਹੈ?
ਇੱਕ ਤੁਸੀਂ ਜਾਗੋ ਕੱਢ ਰਹੇ ਹੋ, ਜਾਗੋ ਦੇ ਨਾਲ ਕੀ ਅਸਰ ਪਏਗਾ ਉਹਦੇ ਵਿੱਚ?
ਜਾਗੋ ਦਾ ਮਤਲਬ ਜਗਾਣਾ ਹਰ ਪਾਸੋਂ। ਮੇਰਾ ਰਾਜਨੀਤਿਕ ਸ਼ੋਸ਼ਣ ਜਿਹੜਾ ਹੋ ਰਿਹਾ ਮੈਂ ਉਹਨੂੰ ਬੰਦ ਕਰਾਉਣਾ, ਮੇਰਾ ਜਿਹੜਾ ਸਮਾਜਿਕ ਸ਼ੋਸ਼ਣ ਹੋ ਰਿਹਾ ਮੈਂ ਉਹਨੂੰ ਬੰਦ ਕਰਾਉਣਾ, ਜਿਹੜਾ ਮੇਰਾ ਧਾਰਮਿਕ ਸ਼ੋਸ਼ਣ ਹੋ ਰਿਹਾ ਮੈਂ ਉਹਨੂੰ ਵੀ ਬੰਦ ਕਰਾਉਣਾ।
ਸਿਰਫ ਤੁਹਾਡੇ ਨਾਲ ਹੀ ਹੋ ਰਿਹਾ, ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ ਕਿੱਥੇ ਹੋ ਰਿਹਾ, ਕਿਹੜੀ ਗੱਲ ਕਰ ਰਹੇ ਹੋ ਤੁਸੀਂ?
ਮੇਰੇ ਨਾਲ ਹੀ ਹੋ ਰਿਹਾ। ਜਿਹੜੇ ਲੋਕ ਸਾਡੇ ਨਾਲ ਸਹਿਮਤ, ਜਿਹੜੀ ਜਾਗੋ ਲੈ ਕੇ ਅਸੀਂ ਅੱਜ ਪਟਿਆਲੇ ਤੋਂ ਸ਼ੁਰੂ ਹੋਏ, ਉਹ ਲੁਧਿਆਣੇ ਪਹੁੰਚੀ, ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ ਪਹੁੰਚੀ, ਅੰਮ੍ਰਿਤਸਰ ਤੋਂ ਬਾਅਦ ਫਗਵਾੜੇ ਪਹੁੰਚੀ, ਫਗਵਾੜੇ ਤੋਂ ਬਾਅਦ ਬਠਿੰਡਾ ਪਹੁੰਚੀ, ਹੁਣ 28 ਤਰੀਕ ਨੂੰ ਅਬੋਹਰ ਪਹੁੰਚਣ ਜਾ ਰਹੀ ਹੈ ਜਾਗੋ ਹਿੰਦੂ ਸਮਾਜ ਨੂੰ ਜਗਾਉਣ ਲਈ। ਉਹ ਜਿਹੜੇ ਉੱਥੇ ਲੋਕ ਆਉਂਦੇ ਨੇ ਉਹ ਕਿੱਥੋਂ ਆਉਂਦੇ ਨੇ? ਅਲੱਗ-ਅਲੱਗ ਸ਼ਹਿਰਾਂ 'ਚ ਲੋਕ ਆ ਰਹੇ ਨੇ ਨਾ, ਲੋਕ ਸੁਣਦੇ ਨੇ ਨਾ, ਲੋਕ ਸੋਸ਼ਲ ਮੀਡੀਆ 'ਤੇ ਸਾਡੀਆਂ ਵੀਡੀਓ ਦੇਖਦੇ ਨੇ ਨਾ, ਲੋਕ ਕਿਤੇ ਨਾ ਕਿਤੇ ਅਪਰੋਚ ਕਰਦੇ ਨੇ, ਕਿਤੇ ਨਾ ਕਿਤੇ ਜੋ ਸਾਡੇ ਜਾਗੋਆਂ ਦਾ ਹੀ ਪ੍ਰਭਾਵ ਸੀ। ਖੰਨੇ 'ਚ ਜਿਹੜੀ ਚੋਰੀ ਦੀ ਘਟਨਾ ਹੋਈ, ਚੋਰਾਂ ਨੇ ਮੰਦਰ 'ਚੋਂ ਚੋਰੀ ਕਰਨ ਦਾ ਪ੍ਰਯਾਸ ਕੀਤਾ, ਕਰਦੇ ਕਰਦੇ ਉਹਨਾਂ ਨੇ ਬੇਅਦਬੀ ਕੀਤੀ। ਉੱਥੇ ਦਾ ਹਿੰਦੂ ਜਾਗਿਆ ਨਾ, ਤਾਂ ਉਹਨੇ ਪ੍ਰਸ਼ਾਸਨ ਨੂੰ, ਸਰਕਾਰ ਤੱਕ ਨੂੰ ਜਗਾਇਆ ਨਾ। ਜਗਾਇਆ ਕਿ ਨਹੀਂ ਜਗਾਇਆ? ਜਗਾਇਆ ਨਾ।
ਪਰ ਉਹਦੇ ਨਾਲ ਹੋ ਕੀ ਰਿਹਾ? ਹਿੰਦੂ, ਇਹ ਤੁਸੀਂ ਕਹਿ ਰਹੇ ਹੋ ਕਿ ਵੀ ਬੇਅਦਬੀਆਂ ਘਟ ਗਈਆਂ, ਸਭ ਕੁਝ ਤਾਂ ਹੋ ਰਿਹਾ, ਫਿਰ ਤੁਸੀਂ ਕਰ ਕੀ ਰਹੇ ਹੋ?
ਮੈਂ ਤੁਹਾਨੂੰ ਫੇਰ ਕਹੀ ਜਾਂਦਾ,
ਮੈਨੂੰ ਸਮਝ ਨਹੀਂ ਆਉਂਦਾ Shiv sena ਕਰ ਕੀ ਰਹੀ ਹੈ। ਤੁਸੀਂ ਆਪਣੇ Shiv sena ਤਾਂ ਇਕੱਠੇ ਕਰ ਨਹੀਂ ਸਕਦੇ, ਉਹ ਤਾਂ ਹੋ ਨਹੀਂ ਰਹੇ ਇਕੱਠੇ ਕਰੋ, ਤੁਸੀਂ ਜਾਗੋ ਕੱਢ ਕੇ ਲੋਕਾਂ ਨੂੰ ਇਕੱਠੇ ਕਰ ਰਹੇ ਹੋ,
ਜੀ ਨਾ ਤੁਹਾਨੂੰ ਇੱਕ ਮੈਂ ਦੱਸਾਂ, ਇੱਕੋ ਟੌਪਿਕ ਤੇ ਤੁਸੀਂ ਲੋਕ ਫਸੇ ਰਹਿੰਦੇ ਹੋ, Shiv sena ਇਕੱਠੇ ਨਹੀਂ ਕਰਦੇ। Shiv sena ਜਿਹੜੀਆਂ ਹੈਗੀਆਂ ਨੇ, ਸਭ ਦਾ ਉਦੇਸ਼ ਤਾਂ ਇੱਕੋ ਹੀ ਹੈ ਨਾ ਵੀ ਹਿੰਦੂ ਸਮਾਜ ਲਈ ਕੰਮ ਕਰਨਾ, ਹਿੰਦੂ ਹਿੱਤ ਦੀ ਗੱਲ ਕਰਨਾ। ਇਰਾਦੇ ਤਾਂ ਇੱਕੋ ਹੀ ਹੈ ਨਾ,
ਫਿਰ ਅਲੱਗ ਕਿਉਂ? ਫਿਰ ਅਲੱਗ ਕਿਉਂ?
ਸੋਚ ਤਾਂ ਇੱਕੋ ਹੀ ਹੈ ਨਾ। ਪਰਿਵਾਰ 'ਚ ਤਾਂ ਇੱਕ ਮਾਂ ਦੇ ਪੰਜ ਪੁੱਤਰ ਹੁੰਦੇ ਆ, ਸਾਰੀ ਉਮਰ ਉਹ ਵੀ ਇਕੱਠੇ ਨਹੀਂ ਹੁੰਦੇ, ਅਲੱਗ ਅਲੱਗ ਕੋਠੀਆਂ ਪੈ ਜਾਂਦੀਆਂ ਨਾ, ਪਿਆਰ ਤਾਂ ਬਣਿਆ ਰਹਿੰਦਾ ਨਾ। ਮਾਂ ਨੂੰ ਤਾਂ ਮਾਂ ਕਹਿੰਦੇ ਆ ਨਾ, ਧਰਤੀ ਮਾਂ ਨੂੰ ਤਾਂ ਮਾਂ ਕਹਿੰਦੇ ਨਾ ਅਸੀਂ ਲੋਕ, ਦੇਸ਼ ਨੂੰ ਤਾਂ ਮਾਂ ਕਹਿੰਦੇ ਆ ਨਾ ਅਸੀਂ, ਕਿ ਨਹੀਂ ਕਹਿੰਦੇ?
ਜੇ ਉਦੇਸ਼ ਇੱਕ ਹੈ ਤਾਂ ਫਿਰ ਇਕੱਠੇ ਹੋ ਕੇ ਕੰਮ ਕਰੋ।
ਕਹਿੰਦੇ ਨਹੀਂ ਕਹਿੰਦੇ?
ਕੋਈ ਕਹਿੰਦਾ ਵੀ ਸਾਡੀ ਇਹ Shiv sena, ਸਾਡੀ ਇਹ Shiv sena.
ਜਿਹੜੀ ਜਾਗੋ 'ਚ ਹੈ ਉਹ ਸਾਰੇ ਲੋਕ ਇਕੱਠੇ ਨੇ ਨਾ। ਜਿਹੜੀ ਜਾਗੋ ਅਸੀਂ ਕੱਢ ਰਹੇ ਹਾਂ, ਅਲੱਗ-ਅਲੱਗ ਸ਼ਹਿਰਾਂ ਲੈ ਕੇ ਜਾ ਰਹੇ ਹਾਂ, ਜ਼ਿਆਦਾਤਰ ਸਾਰੇ ਸੰਗਠਨ ਉਸ ਦੇ ਵਿੱਚ ਹਿੱਸਾ ਬਣ ਰਹੇ ਨੇ, ਸਾਰੇ ਲੋਕ ਪਾਰਟਸ ਲੈ ਰਹੇ ਨੇ। ਹਰ ਵਿਅਕਤੀ ਇੱਕੋ ਹੀ ਗੱਲ ਕਰ ਰਿਹਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਵੀ ਪੰਜਾਬ ਜਿਹੜਾ ਹਿੰਦੂ ਸਮਾਜ ਦਾ ਸਾਡਾ ਦਾ ਚੌਥੇ ਦਰਜੇ ਦਾ ਵਿਵਹਾਰ ਕੀਤਾ ਜਾ ਰਿਹਾ, ਇਹਨੂੰ ਬੰਦ ਕੀਤਾ ਜਾਣਾ ਚਾਹੀਦਾ। ਵੀ ਜਿਹੜਾ ਅਸੀਂ ਗੁਲਾਮੀ ਦਾ ਜੀਵਨ ਜੀ ਰਹੇ ਹਾਂ, ਅਸੀਂ ਉਹ ਤੋਂ ਬਾਹਰ ਆਉਣ ਦਾ ਪ੍ਰਯਾਸ ਕਰ ਰਹੇ ਹਾਂ, ਅਸੀਂ ਆਪਣਾ ਰਾਜਨੀਤਿਕ ਹੱਕ ਲੈਣ ਦੀ ਗੱਲ ਕਰ ਰਹੇ ਹਾਂ।
ਨਹੀਂ, ਯੂਪੀ ਦੇ ਵਿੱਚ ਹਿੰਦੂ ਸੀਐਮ ਹੈ, ਉੱਥੇ ਕੀ ਹੈਗਾ ਦੱਸੋ ਜਿਹੜਾ ਇੱਥੇ ਨਹੀਂ ਹੈਗਾ?
ਮਤਲਬ ਤੁਸੀਂ ਮੰਨਦੇ ਹੋ ਉੱਥੇ ਕੁਛ ਨਹੀਂ ਹੈਗਾ?
ਦੱਸੋ, ਦੱਸੋ, ਤੁਸੀਂ ਦੇਖਿਆ ਹੈ, ਤੁਸੀਂ ਕੁਝ ਦੇਖਿਆ ਤਾਂ ਹੀ ਹਿੰਦੂ ਮੰਤਰੀ ਦੀ ਗੱਲ ਕਰ ਰਹੇ ਹੋ ਨਾ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿ ਰਹੇ ਨਾ ਉੱਥੇ ਕੀ ਨਹੀਂ। ਦੇਖੋ ਨਾ, ਇੱਕ ਗੱਲ ਕੀ ਕਹਿ ਰਹੇ ਆ, ਪੰਜਾਬ ਦਾ ਹਿੰਦੂ ਕੀ ਚਾਹੁੰਦਾ, ਪੰਜਾਬ ਦਾ ਪੰਜਾਬੀ ਕੀ ਚਾਹੁੰਦਾ, ਪੰਜਾਬ ਦਾ ਸਿੱਖ ਕੀ ਚਾਹੁੰਦਾ? ਉਹ ਇੱਕੋ ਗੱਲ ਕਹਿੰਦਾ, ਪ੍ਰਭੂ ਸ਼੍ਰੀ ਰਾਮ ਜੀ ਵਾਲਾ ਰਾਜ, ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ਾਸਨ, ਜਿੱਥੇ ਨਾ ਕੋਈ ਡਰ, ਜਿੱਥੇ ਨਾ ਕੋਈ ਭੈ, ਜਿੱਥੇ ਨਾ ਕੋਈ ਗੈਂਗਸਟਰ ਹੋਵੇ, ਜਿੱਥੇ ਨਾ ਕੋਈ ਅੱਤਵਾਦ ਹੋਵੇ, ਜਿੱਥੇ ਨਾ ਕੋਈ ਨਸ਼ਾ ਹੋਵੇ, ਜਿੱਥੇ ਨਾ ਕੋਈ ਭ੍ਰਿਸ਼ਟਾਚਾਰ ਹੋਵੇ। ਪੰਜਾਬ ਦਾ ਸਮਾਜ ਕੀ ਚਾਹੁੰਦਾ? ਪੰਜਾਬ ਦਾ ਹਿੰਦੂ ਕੀ ਚਾਹੁੰਦਾ? ਪੰਜਾਬੀ ਕੀ ਚਾਹੁੰਦਾ? ਪੰਜਾਬ ਚਾਹੁੰਦਾ ਪੰਜਾਬ ਗੈਂਗਸਟਰ ਮੁਕਤ ਹੋਵੇ, ਪੰਜਾਬ ਅੱਤਵਾਦ ਮੁਕਤ ਹੋਵੇ, ਪੰਜਾਬ ਨਸ਼ਾ ਮੁਕਤ ਹੋਵੇ। ਕਿਆ ਪੰਜਾਬ ਨਸ਼ਾ ਮੁਕਤ ਹੈ? ਉਲਟਾ ਜਿੰਨੇ ਵੀ ਮੁੱਖ ਮੰਤਰੀ ਆਏ, ਉਹਨਾਂ ਸਾਨੂੰ ਦਿੱਤਾ ਕੀ ਹੈ? ਕਰਜ਼ਾ, ਭ੍ਰਿਸ਼ਟਾਚਾਰ, ਗੈਂਗਸਟਰ, ਅੱਤਵਾਦ, ਨਸ਼ਾ। ਦੱਸੋ ਨਾ, ਨਸ਼ੇ ਨਾਲ ਸਾਡੀ ਨੌਜਵਾਨੀ ਮਰ ਰਹੀ ਹੈ। ਕਿਆ ਸਾਡੇ ਪੰਜਾਬ ਦੇ ਲੀਡਰਾਂ ਨੇ ਕਦੀ ਇਹ ਸੋਚਿਆ ਵੀ ਮੇਰੇ ਫਰੀਦਕੋਟ ਸ਼ਹਿਰ ਦੇ ਵਿੱਚ ਨੌਜਵਾਨਾਂ ਕੋਲ ਨੌਕਰੀ ਨਹੀਂ ਹੈਗੀ, ਉਹਨਾਂ ਲਈ ਮੈਂ ਕੋਈ ਵੱਡੀ ਇੰਡਸਟਰੀ ਲੈ ਕੇ ਜਾਵਾਂ? ਕਿਆ ਕਿਸੇ ਲੀਡਰ ਨੇ ਇਹ ਸੋਚਿਆ ਵੀ ਹੁਸ਼ਿਆਰਪੁਰ ਸ਼ਹਿਰ ਤੋਂ ਟਾਂਡਾ ਮੁਕੇਰੀਆਂ ਵਾਲੇ ਪਾਸੇ ਕਿਸੇ ਮੇਰੇ ਨੌਜਵਾਨ ਕੋਲ ਕੋਈ ਨੌਕਰੀ ਨਹੀਂ ਹੈਗੀ, ਮੈਂ ਉੱਥੇ ਵੱਡੀ ਇੰਡਸਟਰੀ ਲੈ ਕੇ ਜਾਵਾਂ? ਕਿਆ ਕਿਸੇ ਲੀਡਰ ਨੇ ਸੋਚਿਆ ਵੀ ਤਰਨਤਾਰਨ ਪਾਸੇ ਵੀ ਕੋਈ ਵੱਡੀ ਇੰਡਸਟਰੀ ਨਹੀਂ ਹੈਗੀ, ਮੇਰਾ ਨੌਜਵਾਨ ਉੱਥੇ ਘਰ ਦਾ ਚੁੱਲ੍ਹਾ ਚੌਂਕਾ ਕਿੱਦਾਂ ਚਲਾਊਗਾ, ਉਹਦੇ ਲਈ ਕਿ ਮੈਂ ਵੱਡੀ ਇੰਡਸਟਰੀ ਉੱਥੇ ਲਾਵਾਂ? ਕਿਆ ਕਿਸੇ ਨੇ ਸੋਚਿਆ? ਬਠਿੰਡੇ ਦੇ ਕਿਸੇ ਲੀਡਰ ਨੇ ਸੋਚਿਆ ਮੈਂ ਵੱਡੀ ਇੰਡਸਟਰੀ ਲੈ ਕੇ ਜਾਵਾਂ ਉੱਥੇ? ਦੱਸੋ ਨਾ, ਫਿਰੋਜ਼ਪੁਰ ਕਿਸੇ ਨੇ ਸੋਚਿਆ ਵੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੈਂ ਵੱਡੀ ਇੰਡਸਟਰੀ ਲੈ ਕੇ ਜਾਵਾਂ ਤਾਂ ਕਿ ਜਿਹੜਾ ਮੇਰਾ ਨੌਜਵਾਨ ਬਾਹਰ ਭੱਜਦਾ ਫਿਰਦਾ ਜਾਂ ਮੇਰਾ ਨੌਜਵਾਨ ਨਸ਼ੇ 'ਚ ਫਿਰ ਧੁਲਦਾ ਫਿਰਦਾ, ਵੀ ਮੈਂ ਉਹਦੇ ਲਈ ਨੌਕਰੀ ਦਾ ਪ੍ਰਬੰਧ ਕਰਾਂ? ਕਿਆ ਕਿਸੇ ਲੀਡਰ ਨੇ ਸੋਚਿਆ? ਸਿਰਫ ਜਦੋਂ ਆਉਂਦੇ ਨੇ ਵੋਟਾਂ ਦੇ ਵਿੱਚ ਇੱਕ ਦੂਜੇ ਤੇ ਆਰੋਪ ਲਗਾ ਕੇ ਸਾਡਾ ਧਿਆਨ ਭਟਕਾਉਂਦੇ ਨੇ। ਸਿਰਫ ਇਹ ਗੱਲ ਕੌਣ ਕਰ ਰਿਹਾ? ਹਿੰਦੂ ਸਮਾਜ ਕਰ ਰਿਹਾ। ਕੌਣ ਕਰ ਰਿਹਾ? ਰਜੀਵ ਟੰਡਨ ਕਰ ਰਿਹਾ। ਕੌਣ ਕਰ ਰਿਹਾ? ਹਿੰਦੂ ਸਮਾਜ ਗੱਲ ਕਰ ਰਿਹਾ। ਕੌਣ ਕਰ ਰਿਹਾ? ਜਾਗੋ ਗੱਲ ਕਰ ਰਹੀ ਹੈ। ਜਾਗੋ ਦਾ ਮੁੱਦਾ ਮੇਨ ਵੀ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਾ ਪ੍ਰਬੰਧ ਕਰਵਾਵਾਂ, ਮੈਂ ਐਸਾ ਮੁਹਿੰਮ ਛੇੜਾਂ ਵੀ ਜਿਹੜੀਆਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਲਈ ਇੰਡਸਟਰੀ ਦਾ ਪ੍ਰਬੰਧ ਕਰਨ, ਸਾਡੇ ਨੌਜਵਾਨਾਂ ਲਈ ਨੌਕਰੀਆਂ ਦਾ ਪ੍ਰਬੰਧ ਕਰਨ।
ਪਰ ਤੁਹਾਡੀ ਇਹ ਜਾਗੋ ਕੋਈ ਇਹ ਉਪਰਾਲਾ ਕਿਉਂ ਨਹੀਂ ਕਰਦੀ ਵੀ ਅਸੀਂ ਨਸ਼ਾ ਮੁਕਤ ਕਰਾਈਏ? ਸਿਰਫ ਬੋਲਣ ਨਾਲ ਨਸ਼ਾ ਮੁਕਤ ਤਾਂ ਨਹੀਂ ਹੋਣਾ, ਪੰਜਾਬ ਦੇ ਵਿੱਚ ਕੁਝ ਕਰਨਾ ਪੈਣਾ, ਉਹਦੇ ਵਾਸਤੇ ਕਿਉਂ ਨਹੀਂ ਕੁਝ ਕਰਦੇ ਫਿਰ ਤੁਸੀਂ?
ਬਿਲਕੁਲ, ਇਹ ਤਾਂ ਨਸ਼ਾ ਮੁਕਤ ਤਦ ਹੀ ਹੋਣਾ ਜਦੋਂ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਆਏਗਾ। ਮਤਲਬ ਬਿਲਕੁਲ ਸਾਫ਼ ਕਲੀਅਰ ਕਹਿਣਾ, ਜਦ ਤੱਕ ਭਗਵਾਧਾਰੀ ਤਿਲਕਧਾਰੀ ਪੰਜਾਬ ਦਾ ਮੁੱਖ ਮੰਤਰੀ ਆਉਂਦਾ, ਪੰਜਾਬ ਨਸ਼ਾ ਮੁਕਤ ਨਹੀਂ ਹੋਏਗਾ।
ਨਹੀਂ, ਹੁਣ ਤੁਸੀਂ ਪੰਜਾਬ ਦੇ ਨਾਲ ਨਾ ਖੁਸ਼ ਹੋ ਫਿਰ ਇਹਦਾ ਮਤਲਬ?
ਮੈਂ ਤੁਹਾਨੂੰ ਕੀ ਕਰ ਰਿਹਾ, ਮੈਂ ਆਪਣੀ ਲੜਾਈ ਲੜ ਰਿਹਾ, ਮੈਂ ਆਪਣੇ ਸਮਾਜ ਲਈ ਸੰਘਰਸ਼ ਕਰ ਰਿਹਾ, ਮੈਂ ਉਹਦੇ ਲਈ ਸੋਚ ਬਣਾ ਰਿਹਾ। ਇੱਕ ਸੋਚ ਪੈਦਾ ਕੀਤੀ ਜਾ ਰਹੀ ਹੈ ਪੰਜਾਬ ਦੇ ਹਿੰਦੂ ਦੇ ਵਿੱਚ ਵੀ ਜਿਹੜਾ ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਪੰਜਾਬ ਦਾ ਹਰ ਹਿੰਦੂ ਲੀਡਰ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਆਉਂਦਾ, ਪਰ ਸਿੱਖ ਲੀਡਰ ਉਹਦਾ ਹਾਲ ਚਾਲ ਪੁੱਛਣ ਨਹੀਂ ਆਉਂਦਾ। ਐਸਾ ਕਿਉਂ? ਕਿਉਂਕਿ ਉਹਨੂੰ ਸਿੱਖ ਵੋਟਾਂ ਦਾ ਡਰ ਹੈ। ਇੱਦਾਂ ਦਾ ਡਰ ਕਦੋਂ ਪੈਦਾ ਹੋਏਗਾ ਵੀ ਅਗਰ ਮੈਂ ਕਿਸੇ ਹਿੰਦੂ ਦੇ ਸੁੱਖ ਦੁੱਖ 'ਚ ਨਾ ਖੜਾ ਹੋਇਆ ਤਾਂ ਮੈਨੂੰ ਹਿੰਦੂ ਵੋਟ ਵੀ ਦਾ ਡਰ, ਜਿਹੜਾ ਸਤਾਨ ਦਾ ਡਰ, ਉਹ ਪੈਦਾ ਕਰਨ ਦੀ ਸੋਚ ਬਣਾ ਰਹੇ ਹਾਂ।
ਤੁਸੀਂ ਥਾਪਰ ਸਾਹਿਬ ਦੀ ਗੱਲ ਕਰ ਰਹੇ ਹੋ ਵੀ ਗੱਲ ਇਹ ਉੱਡੀ ਕਿ ਵੀ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਬੋਲਦੇ ਨੇ ਉਹ, ਉਸ ਕਰਕੇ ਉਹਨਾਂ ਦੇ ਨਾਲ ਇਸ ਤਰ੍ਹਾਂ ਹੋਇਆ, ਨਾ ਬੋਲਿਆ ਕਰਨ ਫਿਰ ਉਹ।
ਥਾਪਰ ਸਾਹਿਬ ਗਲਤ ਬੋਲਦੇ ਆਪਾਂ?
ਨਹੀਂ, ਫਿਰ ਤੁਸੀਂ ਮੇਰੀ ਗੱਲ ਸੁਣੋ, ਫਿਰ ਉਹਨਾਂ ਨੇ ਫਿਰ ਮੇਰੇ ਤੇ ਜੇ ਮੈਂ ਗਲਤ ਬੋਲਿਆ, ਕਿਸੇ ਸਿੱਖ ਸੰਗਠਨ ਨੇ ਇੰਨੇ ਸਾਲਾਂ ਦੇ ਵਿੱਚ ਜੇ ਮੈਂ ਗਲਤ ਬੋਲਦਾ ਸੀ, ਮੇਰੇ ਤੇ ਕੰਪਲੇਂਟ ਕਿਉਂ ਨਹੀਂ ਦਿੱਤੀ?
ਥਾਪਰ ਸਾਹਿਬ ਗਲਤ ਬੋਲਦੇ ਆ? ਚੱਲ ਉਧਰ।
ਮੇਰੇ ਤੇ ਪਰਚਾ ਕਿਉਂ ਨਹੀਂ ਹੈ? ਪਰਚਾ ਤਾਂ ਛੱਡੋ, ਕੰਪਲੇਂਟ ਤੱਕ ਨਹੀਂ ਦਿੱਤੀ ਕਿਸੇ ਨੇ। ਇਹਦਾ ਮਤਲਬ ਮੈਂ ਕਿਤੇ ਨਾ ਕਿਤੇ ਸੱਚ ਬੋਲਦਾ ਸੀ ਨਾ। ਮੇਰੇ ਬੋਲਣ ਦਾ ਢੰਗ ਅਲੱਗ ਹੋ ਸਕਦਾ, ਪਰ ਗੱਲ ਤਾਂ ਸੱਚ ਹੈ ਨਾ। ਇੱਕ ਕਹਿਣਾ ਕਿ ਤੇਰੇ ਪਿਤਾ ਜੀ, ਕਹਿਣਾ ਤੇਰੇ ਮਾਂ ਦਾ ਖਸਮ, ਮੇਰਾ ਇਹ ਤਰੀਕਾ ਹੋ ਸਕਦਾ ਗਲਤ, ਪਰ ਹੈ ਤਾਂ ਉਹ ਤੇਰੇ ਪਿਤਾ ਜੀ ਹੀ ਨਾ।
ਨਹੀਂ, ਕਦੇ ਤੁਸੀਂ ਹਿੰਦੂਆਂ ਨੂੰ ਕਹਿੰਦੇ ਹੋ, ਕਦੇ ਤੁਸੀਂ ਸਿੱਖਾਂ ਨੂੰ ਕਹਿੰਦੇ ਹੋ ਵੀ ਉਹ ਸਾਡੇ ਭਾਈ ਨੇ, ਇੱਕ ਪਾਸੇ ਕਹਿੰਦੇ ਹੋ ਤੁਸੀਂ ਸਾਡੇ ਸਾਰੇ ਭਾਈਚਾਰੇ ਦੇ ਵਿੱਚ
ਮੈਂ ਹੁਣ ਵੀ ਕਹਿੰਦਾ ਹਿੰਦੂ ਸਿੱਖ, ਮੈਂ ਹੁਣ ਵੀ ਕਹਿੰਦਾ ਹਿੰਦੂ ਸਿੱਖ ਭਾਈ ਨੇ। ਸਾਡਾ ਵਿਰੋਧ ਪਹਿਲਾਂ ਵੀ ਖਾਲਿਸਤਾਨੀ ਸੋਚ ਨਾਲ ਸੀ, ਅੱਜ ਵੀ ਖਾਲਿਸਤਾਨੀ ਸੋਚ ਨਾਲ ਹੈ ਔਰ ਰਹੂਗਾ।
ਤੇ ਖਾਲਿਸਤਾਨ ਕੌਣ ਮੰਗ ਰਿਹਾ, ਕਿੱਥੇ ਜਾ ਰਿਹਾ, ਕਿ ਬਣ ਰਿਹਾ ਖਾਲਿਸਤਾਨ?
ਬਿਲਕੁਲ ਖਾਲਿਸਤਾਨ ਮੰਗ ਰਹੀ ਹੈ। ਸੁਣੋ, ਖਾਲਿਸਤਾਨ ਦੀ ਸੁਣ ਲਓ। ਮੇਰੇ ਹਮਲੇ ਤੋਂ ਬਾਅਦ ਤੁਸੀਂ ਹੁਣ ਇੱਕ ਕੁਐਸਚਨ ਕੀਤਾ ਸੀ ਕਿ ਕਿੱਥੇ ਹਿੰਦੂ ਇਕੱਠੇ ਹੋਏ ਆ, ਇੰਨੀਆਂ Shiv sena ਤੁਸੀਂ ਇਕੱਠੀਆਂ ਨਹੀਂ ਕਰ ਸਕੇ। ਕੌਣ ਕਹਿੰਦਾ ਨਹੀਂ ਇਕੱਠੀਆਂ? ਮੇਰੇ ਮਾਮਲੇ ਬਿਲਕੁਲ ਬਿਲਕੁਲ ਮੈਨੂੰ ਪੁੱਛਣਾ, ਤੁਹਾਡੀ ਨਿਗਾਹ ਤੇ ਮੇਰੀ ਨਿਗਾਹ 'ਚ ਫਰਕ ਹੈ।
ਕਿੱਥੇ ਹੋਏ ਆ ਇਕੱਠੇ? ਮੈਨੂੰ ਤਾਂ ਨਜ਼ਰ ਨਹੀਂ ਆਉਂਦੇ ਕਿੱਥੇ।
ਤੁਸੀਂ ਜਿਹੜਾ ਆਪਣਾ ਕਾਲਾ ਚਸ਼ਮਾ ਲਾਇਆ ਉਹਨੂੰ ਲਾਹੋ, ਤੁਹਾਨੂੰ ਕਾਲਾ ਹੀ ਨਜ਼ਰ ਆਣਾ।
ਆ ਜਿਹੜੇ ਲੱਖ ਬੰਦੇ, ਲੱਖ ਬੰਦੇ ਜਿਹੜੇ ਇੱਧਰ ਦੇਖ ਰਹੇ ਨੇ, ਉਹਨਾਂ ਨੇ ਵੀ ਚਸ਼ਮਾ ਲਾਇਆ ਹੋਇਆ।
ਨਾ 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 ਨਾ, ਉਹ ਮੈਂ ਤੁਹਾਨੂੰ ਕੀ ਕਹਿ ਰਿਹਾ, ਇਹ ਮੈਨੂੰ ਪੁੱਛੋ ਨਾ ਕਿ ਮੈਨੂੰ ਕਿਹੜੀ Shiv sena, ਕਿਹੜਾ Shiv sena ਦਾ ਲੀਡਰ ਹੈ ਜਿਹੜਾ ਮੈਨੂੰ ਡੀਐਮਸੀ ਨਹੀਂ ਮਿਲਣ ਆਇਆ, ਕਿਹੜਾ ਕਿਹੜਾ ਹਿੰਦੂ ਲੀਡਰ ਹੈ ਜਿਹੜਾ ਮੈਨੂੰ ਘਰ ਮੈਨੂੰ ਮੇਰਾ ਹਾਲ ਚਾਲ ਨਹੀਂ ਪੁੱਛਣ ਆਇਆ, ਉਹ ਕਿਹੜੀ ਧਾਰਮਿਕ ਸੰਸਥਾ, ਕਿਹੜਾ ਦੁਨੀਆ।
ਕਿਹੜਾ ਹਿੰਦੂ ਜਾਂ ਧਾਰਮਿਕ ਸੰਸਥਾ ਲਈ?
ਪੂਰੇ 2 ਮਹੀਨੇ ਮੇਰਾ ਖਿਆਲ ਹੈ ਮੇਰੇ ਘਰ ਤਾਂਤਾ ਲੱਗਿਆ ਰਿਹਾ, ਲੋਕ ਲਾਈਨ 'ਚ ਲੱਗੇ ਰਹੇ। ਮੇਰੇ ਗਨਮੈਨਾਂ ਨੂੰ ਪੁੱਛ ਸਕਦੇ ਹੋ, ਮੇਰੇ ਜਿਹੜੇ ਆਂਢ ਗੁਆਂਢ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਕਿੰਨਾ ਜਾਮ ਲੱਗਾ ਰਿਹਾ। ਠੀਕ ਹੈ, ਗੱਲ ਨੂੰ ਇਹ ਨਾ ਕਰੋ ਵੀ ਲੋਕ ਇਕੱਠੇ ਨੇ, ਜਾਗੋ ਨੇ ਲੋਕ ਇਕੱਠੇ ਕੀਤੇ, ਇਹ 'ਚ ਕੋਈ ਸ਼ੱਕ ਨਹੀਂ ਹੈ, ਸਮਝ ਲਓ ਗੱਲ ਨੂੰ। ਉਸ ਤੋਂ ਬਾਅਦ ਤੁਸੀਂ ਗੱਲ ਕਰਦੇ ਪਏ ਹੋ ਉਹ ਵੀ ਕਿੱਥੇ ਖਾਲਿਸਤਾਨ। ਇਹ ਖਾਲਿਸਤਾਨ ਨਹੀਂ ਹੈ, ਇਹ ਖਾਲਿਸਤਾਨ ਦਾ ਪ੍ਰੋਮੋ ਹੀ ਚੱਲ ਰਿਹਾ। ਪ੍ਰੋਮੋ ਕੀ ਚੱਲ ਰਿਹਾ? ਜਿੱਥੇ ਦਿਲ ਕਰਦਾ ਸ਼ਸਤਰਧਾਰੀ ਪਗੜੀ ਧਾਰੀ ਆਂਦਾ, ਧਾੜ ਧਾੜ ਮਾਰਦਾ ਚੱਲ ਅੱਗੇ। ਮੈਂ ਬੋਲਦਾ ਜ਼ਿਆਦਾ, ਤਰਨ ਤਾਰਨ ਵਾਲਾ ਮੇਰਾ ਭਰਾ ਵੀ ਬੋਲਦਾ ਸੀ। ਮੈਂ ਬੋਲਦਾ ਜ਼ਿਆਦਾ, ਬਟਾਲੇ ਵਾਲਾ ਮੇਰਾ ਭਰਾ ਵੀ ਜ਼ਿਆਦਾ ਬੋਲਦਾ ਸੀ।
ਉਹ ਤਾਂ ਨਹੀਂ ਬੋਲਦਾ,
ਮੈਂ ਬੋਲਦਾ ਜ਼ਿਆਦਾ, ਅੰਮ੍ਰਿਤਸਰ ਵਾਲੇ ਬੱਚੇ ਵੀ ਜ਼ਿਆਦਾ ਬੋਲਦੇ ਸੀ।
ਉਹ ਤਾਂ ਬੋਲਦਾ ਨਹੀਂ, ਉਹ ਤਾਂ ਬੋਲਦੇ ਨਹੀਂ ਸੀ।
ਉਹ ਤਾਂ ਬੋਲਦੇ ਹੀ ਨਹੀਂ ਸੀ। ਫਿਰ ਉਹਨਾਂ ਦੇ ਕਿਉਂ? ਮੈਂ ਬੋਲਦਾ ਨਾ, ਪਟਿਆਲੇ ਦੇ ਪੁਲਿਸ ਵਾਲੇ ਦਾ ਹੱਥ ਵੱਢਤਾ, ਉਹ ਜ਼ਿਆਦਾ ਬੋਲਦਾ ਸੀ, ਉਹਨੇ ਇੱਕ ਰੋਕਿਆ ਹੀ ਸੀ, ਉਹਨੇ ਡਿਊਟੀ ਕਰ ਰਿਹਾ ਸੀ।
ਲਿਆ ਉਹ ਤਾਂ ਡਿਊਟੀ ਕੀਤੀ ਸੀ।
ਮੈਂ ਬੋਲਦਾ ਨਾ, ਬਾਕੀ ਦੇ
ਪਰ ਤੁਸੀਂ ਸਾਰਿਆਂ ਨੂੰ ਨਾ ਨਾ ਲਓ, ਫਿਰ ਕੁਝ ਸਿੱਖ ਬਾਣੇ ਦੇ ਵਿੱਚ ਬਹੁਤ ਅੱਛੇ ਲੋਕ ਵੀ ਨੇ, ਸਾਰਿਆਂ ਨੂੰ ਫਿਰ ਉਹਨਾਂ ਨੇ ਨਕਾਰਿਆ ਵੀ ਹੈ।
ਸਾਰੇ ਨਾ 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 ਨਾ, ਅਸੀਂ ਸਾਰਿਆਂ ਨੂੰ ਕਦੇ ਵੀ ਨਹੀਂ ਲਿੱਤਾ। ਇਹ ਪੱਤਰਕਾਰਾਂ ਦਾ ਇੱਕ ਤਰੀਕਾ ਵੈ, ਇਹ ਉਹਨੂੰ ਇੱਕ ਚੀਜ਼ ਨੂੰ ਅਲੱਗ ਕਰਕੇ ਵੀ ਇਹ ਬੰਦਾ ਸਿੱਖਾਂ ਬਾਰੇ ਬੋਲਦਾ। ਮੈਂ ਅੱਜ ਤੱਕ ਕੋਈ ਇੱਕ ਵੀਡੀਓ ਕਰ ਦੋ, ਮੈਂ ਸਿੱਖ ਸ਼ਬਦ ਲਗਾ, ਮੈਂ ਕਿਹਾ ਸਿੱਖ ਸਾਡੇ ਭਰਾ ਨੇ। ਸ਼ੁਰੂ ਤੋਂ ਕਹਿੰਦਾ ਵੀ ਸਿੱਖ ਜਿਹੜੀ ਜਗ੍ਹਾ ਤੋਂ ਅਸੀਂ ਗੋਲ ਗੱਪੇ ਖਾਂਦੇ ਉੱਥੋਂ ਉਹ ਖਾਂਦੇ ਆ, ਜਿੱਥੋਂ ਅਸੀਂ ਦੁੱਧ ਪੀਂਦੇ ਅਸੀਂ ਉੱਥੋਂ ਉਹ ਦੁੱਧ ਪੀਂਦੇ, ਜਿੱਥੇ ਸਾਡੇ ਬੱਚੇ ਪੜ੍ਹਦੇ ਉੱਥੇ ਉਹਨਾਂ ਦੇ ਬੱਚੇ ਪੜ੍ਹਦੇ ਆ। ਅਸੀਂ ਅਖੰਡ ਪਾਠ ਭੋਗਾਂ ਤੇ ਜਾਂਦੇ ਆ, ਉਹ ਸਾਡੇ ਜਗਰਾਤਿਆਂ 'ਚ ਜਾਂਦੇ ਆ। ਅਸੀਂ ਉਹਨਾਂ ਦੇ ਵਿਆਹਾਂ 'ਚ ਜਾਂਦੇ ਹਾਂ, ਸਾਡੇ ਵਿਆਹਾਂ 'ਚ ਇੱਕ ਦੂਜੇ ਦੀਆਂ ਮਿਲਣੀਆਂ ਕਰਾਉਂਦੇ ਹਾਂ ਅਸੀਂ। ਗੱਲ ਇਹ ਹੈ, ਇਹ ਤੁਸੀਂ ਬਣਾਇਆ ਪੱਤਰਕਾਰਾਂ ਨੇ ਕਨਸੈਪਟ, ਬਿਲਕੁਲ ਤੁਸੀਂ ਬਣਾਇਆ, ਜਿੱਦਾਂ ਹੁਣੇ ਤੁਸੀਂ ਕਹਿ ਰਹੇ ਹੋ, ਤੁਹਾਨੂੰ ਮੈਂ ਫੇਰ ਕਹਿ ਰਿਹਾ, ਤੁਸੀਂ ਇਹ ਗੱਲ ਨੂੰ ਤੁਸੀਂ ਉਹਦੇ ਵਿੱਚ ਹਾਈਲਾਈਟ ਨਹੀਂ ਕਰਨਾ।
ਨਹੀਂ, ਅਸੀਂ ਕਿਉਂ ਬਣਾਇਆ? ਅਸੀਂ ਥੋੜਾ ਮੀਡੀਆ 'ਚ ਬੋਲਦੇ ਹਾਂ। ਜਦੋਂ ਤੁਸੀਂ ਬੋਲਦੇ ਹੋ, ਜਦੋਂ ਬੋਲੋਗੇ, ਜਦੋਂ ਕਿਸੇ ਨੂੰ ਗਲਤ ਬੋਲੋਗੇ ਫਿਰ।
ਜਿਹੜੀ ਗੱਲ ਮੈਂ ਕਹਿ ਰਿਹਾ ਵੀ ਅਸੀਂ ਖਾਲਿਸਤਾਨੀਆਂ ਦਾ ਵਿਰੋਧ ਕਰਦੇ ਹਾਂ, ਸਿੱਖ ਸਮਾਜ ਸਾਡਾ ਭਰਾ ਹੈ, ਸਿੱਖ ਸਾਡੇ ਭਰਾ ਨੇ, ਸਿੱਖ ਸਾਡੇ ਕਿੱਦਾਂ ਸਾਡੇ ਤੋਂ ਕਿੱਦਾਂ ਦੂਰ ਹੋ ਸਕਦੇ ਆ? ਸਾਡੇ ਤਾਂ ਵੱਡੇ ਭਰਾ, ਸਭ ਤੋਂ ਪਹਿਲਾਂ ਜਿਹੜਾ ਪੁੱਤਰ ਹੈ ਘਰ ਦਾ, ਉਹੀ ਤਾਂ ਦਿੱਤਾ ਮਹਾਰਾਜ ਨੂੰ, ਉਹੀ ਤਾਂ ਗੁਰੂ ਸਾਹਿਬ ਨੂੰ ਦਿੱਤਾ। ਉਹ ਅਸੀਂ ਕਿੱਦਾਂ ਅਲੱਗ ਹੋ ਸਕਦੇ ਆ? ਅਸੀਂ ਅਲੱਗ ਹੋ ਹੀ ਨਹੀਂ ਸਕਦੇ, ਨਾ ਹੈਗੇ ਆ, ਨਾ ਹੋਵਾਂਗੇ, ਨਾ ਕੋਈ ਕਰ ਸਕਦਾ। ਪਰ ਜਿਹੜੇ ਅਲੱਗ ਨੇ ਉਹ ਅੱਜ ਵੀ ਅਲੱਗ ਨੇ, ਕੱਲ ਵੀ ਅਲੱਗ ਰਹਿਣਗੇ, ਪਰਸੋਂ ਵੀ ਅਲੱਗ ਰਹਿਣਗੇ।
ਚਲੋ ਇੱਕ ਗੱਲ ਸੁਣੋ
ਉਹਨਾਂ ਨੂੰ ਪਛਾਣਨ ਦੀ ਲੋੜ ਹੈ, ਦੋਨੇ ਸਮਾਜਾਂ ਨੂੰ ਪਛਾਣਨ ਦੀ ਲੋੜ ਆ ਉਹਨੂੰ।
ਥਾਪਰ ਸਾਹਿਬ, ਓਂਕਾਰ ਸਿੰਘ ਥਾਪਰ ਦਿੱਲੀ ਬੈਠਾ ਪਗੜੀਧਾਰੀ, ਸੰਦੀਪ ਥਾਪਰ ਬਿਨਾਂ ਪਗੜੀਧਾਰੀ ਲੁਧਿਆਣੇ ਬੈਠਾ, ਬੈਠਾ ਨਹੀਂ ਬੈਠਾ?
ਮੇਰਾ ਰਿਸ਼ਤੇਦਾਰ।
ਦੱਸੋ ਨਾ। ਹੋਰ ਮੈਂ ਕਈ ਕਾਸਟਾਂ ਤੁਹਾਨੂੰ ਦਿਖਾ ਦਿੰਦਾ।
ਬਹੁਤ ਸਾਰੇ ਹੈ।
ਹੈਂ, ਵਾਲੀਆ ਲਾ ਲਓ, ਵਾਲੀਆ ਸਿੱਖ 'ਚ ਵੀ ਆਉਂਦੇ, ਹਿੰਦੂਆਂ 'ਚ ਵੀ ਆਉਂਦੇ ਜੀ।
ਹਾਂ,
ਕਿਹੜੇ ਨਹੀਂ ਆਉਂਦੇ ਦੱਸੋ ਨਾ। ਇਹ ਕਿਆ ਉਹ ਰਿਸ਼ਤੇ ਅਲੱਗ ਅਲੱਗ ਹੋ ਜਾਣਗੇ? ਦੱਸੋ ਨਾ। ਹਿੰਦੂਆਂ ਦੀ ਕੁੜੀਆਂ ਸਿੱਖਾਂ 'ਚ ਵਿਆਹੀ ਜਾਂਦੀਆਂ, ਸਿੱਖਾਂ ਦੀ ਕੁੜੀਆਂ ਹਿੰਦੂਆਂ 'ਚ ਵਿਆਹੀ ਜਾਂਦੀਆਂ। ਕਦੀ ਇਸ ਗੱਲ ਤੋਂ ਰਿਸ਼ਤਾ ਨਹੀਂ ਟੁੱਟਿਆ ਵੀ ਗੁਰੂ ਘਰ ਦੇ ਫੇਰੇ ਲੈਣੇ, ਪਵਿੱਤਰ ਅਗਨੀ ਦੇ ਫੇਰੇ ਲੈਣੇ ਆ।
ਤੁਸੀਂ ਇਹ ਗੱਲ ਪੁੱਛੀ ਸੀ ਕਿ ਯੂਪੀ ਦੇ ਵਿੱਚ ਕੀ ਫਰਕ ਪੈ ਗਿਆ ਹਿੰਦੂ ਸਮਾਜ ਦੇ ਹੋਣ ਦਾ? ਹੈਂ, ਯੂਪੀ 'ਚ ਇਹ ਫਰਕ ਪੈ ਗਿਆ, ਗੁੰਡਾ ਰਾਜ ਖਤਮ ਹੋ ਗਿਆ। ਜਿਹੜੇ ਲੋਕ ਤੁਰੇ ਜਾਂਦੇ ਕੁੜੀਆਂ ਦੀਆਂ ਚੁੰਨੀਆਂ ਖਿੱਚ ਕੇ ਲੈ ਜਾਂਦੇ ਸੀ, ਉਹ ਬੰਦ ਹੋ ਗਈਆਂ। ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਸਾਡੀ ਕੁੜੀ ਜਾਊਗੀ ਵਾਪਸ ਆਊਗੀ ਕਿ ਨਹੀਂ ਆਊਗੀ, ਉਹ ਖਤਮ ਹੋ ਗਿਆ। ਹੁਣ ਤੁਸੀਂ ਇਹ ਵੀ ਕਹੋਗੇ ਕਿ ਹੁਣ ਫੇਰ ਸ਼ੁਰੂ ਹੋ ਗਿਆ, ਬਿਲਕੁਲ ਹੋ ਗਿਆ, ਅਸੀਂ ਮੰਨਦੇ ਹਾਂ। ਕਿਉਂ ਹੋ ਗਿਆ? ਕਿਉਂਕਿ ਲੋਕਾਂ ਨੂੰ ਜਿਹੜੀਆਂ ਸੀਟਾਂ ਫੇਰ 35 ਜਿਤਾਤੀਆਂ ਦੂਜੇ ਸਮਾਜ ਦੀ ਉਹਦੇ ਵਿੱਚ, ਤੇ ਉਹ ਫੇਰ ਗੁੰਡਾ ਰਾਜ ਉਹਨਾਂ ਕੋਲ ਫੇਰ ਸ਼ੁਰੂ ਹੋ ਗਿਆ। ਪਰ ਸਾਡਾ ਮੁੱਖ ਮੰਤਰੀ ਹਲੇ ਵੀ ਲੱਗਾ ਹੋਇਆ।
ਨਹੀਂ, ਕੁਛ ਤਾਂ ਕਾਰਨ ਰਿਹਾ ਹੋਵੇਗਾ, ਕੁਛ ਤਾਂ ਗਲਤੀ ਹੋਈ ਹੋਊ।
ਕੋਈ ਕਾਰਨ ਨਹੀਂ ਰਿਹਾ, ਕੋਈ ਕਾਰਨ ਨਹੀਂ ਰਿਹਾ, ਕਾਰਨ ਕੁਛ ਨਹੀਂ ਰਿਹਾ। ਲੋਕ ਕਈ ਵਾਰੀ ਭਟਕ ਜਾਂਦੇ ਆ, ਭਟਕ ਗਏ, ਕੋਈ ਗੱਲ ਨਹੀਂ, ਐਸੀ ਕੋਈ ਗੱਲ ਨਹੀਂ। ਇਦਾਂ ਹੀ ਜਿੱਦਾਂ ਯੂਪੀ ਦੇ ਵਿੱਚ ਸ਼ਾਂਤੀ ਹੋਈ ਆ, ਪੰਜਾਬ ਦੇ ਅੰਦਰ ਵੀ ਜੇ ਤਿਲਕਧਾਰੀ ਭਗਵਾਧਾਰੀ ਕੋਈ ਆ ਜੂ, ਉਹਦੀ ਸੋਚ ਦਾ ਬੰਦਾ ਆ ਜਾਊਗਾ, ਤਾਂ ਤੁਹਾਨੂੰ ਆ ਨਾ ਤਾਂ ਕਿਰਪਾਨਾਂ ਚੱਲਦੀਆਂ ਨਜ਼ਰ ਆਉਣਗੀਆਂ, ਨਾ ਗੁੰਡਾਗਰਦੀ ਨਜ਼ਰ ਆਊਗੀ, ਨਾ ਤੁਹਾਨੂੰ ਨਸ਼ੇ ਨਜ਼ਰ ਆਉਣਗੇ। ਇਹ ਗਰੰਟੀ ਕਰਦੇ ਹਾਂ ਅਸੀਂ, ਨਸ਼ੇ ਨਹੀਂ ਨਜ਼ਰ ਆਉਣਗੇ
ਤੇ ਖੜਾ ਕਰ ਦਿਓ ਫਿਰ ਆਪਣਾ ਕੋਈ ਹਿੰਦੂ, ਇਹ ਤਾਂ ਆਜ਼ਾਦੀ ਹੈ, ਤੁਹਾਨੂੰ ਖੜਾ ਕਰ ਦਿਓ, ਰਿਜ਼ਲਟ ਤੁਹਾਨੂੰ
ਬਿਲਕੁਲ। ਇਹ ਖੜਾ
ਜਾਗੋ ਪ੍ਰਯਾਸ ਕੀ ਹੈ?
ਆਪ ਹੀ ਆ ਜਾਊਗਾ।
ਜਾਗੋ ਪ੍ਰਯਾਸ ਕੀ ਹੈ?
ਇਹ ਜਾਗੋ ਦਾ ਮਤਲਬ ਕੀ ਹੈ? ਜਾਗੋ ਇੱਕ ਪ੍ਰਯਾਸ ਹੈ ਸਾਡਾ, ਜਾਗੋ ਇੱਕ ਪ੍ਰਯਾਸ ਹੈ ਲੋਕਾਂ ਨੂੰ ਜਗਾਉਣ ਦਾ, ਜਾਗੋ ਇੱਕ ਪ੍ਰਯਾਸ ਹੈ ਸਾਨੂੰ ਰਾਜਨੀਤਿਕ ਪਾਰਟੀਆਂ ਨੂੰ ਆਪਣੀ ਤਾਕਤ ਦਿਖਾਉਣ ਦਾ। ਕਿ ਇਹ ਨਹੀਂ ਹੈ ਕਿ ਜੇ ਸੰਦੀਪ ਥਾਪਰ, ਗੱਲ ਠੀਕ ਕਹੀ ਉਹਨਾਂ ਨੇ ਵੀ ਸੰਦੀਪ ਥਾਪਰ ਦੇ ਉੱਤੇ ਹਮਲਾ ਹੋਇਆ, ਕੋਈ ਪਗੜੀ ਧਾਰੀ ਮੇਰਾ ਹਾਲ ਨਹੀਂ ਪੁੱਛਣ ਆਇਆ, ਕਿਉਂਕਿ ਉਹਨੂੰ ਡਰ ਹੈ ਮੇਰੀ ਸਿੱਖ ਵੋਟ ਨਾ ਖਤਮ ਹੋ ਜਾਵੇ। ਇਹ ਡਰ ਹਿੰਦੂ ਵੋਟ ਦਾ ਵੀ ਹੋਣਾ ਚਾਹੀਦਾ। ਉਹ ਡਰ ਪੈਦਾ ਕਰਨ ਲਈ ਜਾਗੋ ਕੱਢੀ ਜਾ ਰਹੀ।
ਤੇ ਇਸ ਵਾਰ ਖੜਾ ਕਰ ਰਹੇ ਹੋ ਕੋਈ ਹਿੰਦੂ ਸੰਗਠਨ, ਹਿੰਦੂ ਚਿਹਰਾ ਜਿਹੜਾ ਵਾ ਮੰਤਰੀ, ਕੋਈ ਚਿਹਰਾ ਖੜਾ ਕਰ ਰਹੇ ਹੋ?
ਸੰਗਠਨ ਕੋਈ ਜ਼ਰੂਰੀ ਨਹੀਂ ਹੈ, ਹਿੰਦੂ ਸੰਗਠਨ ਕੋਈ ਖੜਾ ਨਹੀਂ, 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 ਨਹੀਂ। ਐਸਜੀਪੀਸੀ ਸਿੱਧਾ ਬੰਦਾ ਨਹੀਂ ਖੜਾ ਕਰਦੀ ਆਪਣਾ ਐਮਐਲਏ ਜਾਂ ਐਮਪੀ ਤੇ। ਔਰ ਉਹਨਾਂ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਪਤਾ ਹੁੰਦਾ ਵੀ ਇਹ ਸਮਾਜ ਨਾਲ ਬਣਾ ਕੇ ਚੱਲਣੀ ਹੈ।
ਉਹ ਇੱਕ ਡਰ ਪੈਦਾ।
ਉਹ ਇੱਕ ਡਰ ਪੈਦਾ ਕਰਨਾ ਪਊਗਾ, ਕਰਨਗੀਆਂ ਰਾਜਨੀਤਿਕ ਪਾਰਟੀਆਂ ਹੀ। ਅਸੀਂ ਕੋਈ ਰਾਜਨੀਤੀ ਨਹੀਂ ਕਰਨੀ, ਅਸੀਂ ਰਾਜਨੀਤੀ ਨਹੀਂ ਕਰਨੀ, ਅਸੀਂ ਸਿਰਫ ਇੱਕ ਡਰ ਪੈਦਾ ਕਰਨਾ ਵੀ ਸਾਡੇ ਸਮਾਜ ਦਾ ਵੀ ਲੋਕਾਂ ਨੂੰ ਵੋਟਾਂ ਦਾ ਡਰ ਹੋਣਾ ਚਾਹੀਦਾ ਕਿ ਜੇ ਅਸੀਂ ਇਹਨਾਂ ਨੂੰ ਨਾਰਾਜ਼ ਕਰ ਲਿਆ ਤਾਂ ਸਾਡੇ ਵੋਟ ਬੈਂਕ ਖਰਾਬ ਹੋਊਗਾ। ਉਹ ਡਰ ਪੈਦਾ ਕਰਨਾ।
ਸਪੈਸ਼ਲ ਤਰਨ ਤਾਰਨ ਤੋਂ ਉੱਠ ਕੇ ਆਏ ਨੇ ਅਭਿਸ਼ੇਕ ਜੋਸ਼ੀ ਜੀ। ਪੁੱਛੋ ਨਾ, ਨੌਜਵਾਨ ਮੁੰਡਾ, ਨੌਜਵਾਨ ਸਾਥੀ ਸਾਡਾ, ਪੁੱਛੋ ਜਾਗੋ ਦਾ ਅਸਰ ਕੀ ਕਰਨਾ ਹੈ, ਪੁੱਛੋ ਤਾਂ।
ਇਹ ਤੁਹਾਡੇ ਜਾਗੋ ਦਾ ਅਸਰ ਹੈ।
ਪਿਛਲੇ 1.5 ਸਾਲ ਤੋਂ ਕਹਿ ਰਹੇ ਮੈਂ ਤੁਹਾਨੂੰ ਪ੍ਰਧਾਨ ਜੀ ਮਿਲਣਾ ਮਿਲਣਾ ਮਿਲਣਾ, ਅੱਜ ਆਇਆ ਸਪੈਸ਼ਲ ਉੱਠ ਕੇ, ਪੁੱਛੋ ਕੀ ਕਰਨਾ ਹੈ।
ਸੋ ਗੱਲਬਾਤ ਕਰਦੇ ਹਾਂ, ਕਹਿੰਦੇ ਜਾਗੋ ਦਾ ਜਿਹੜਾ ਅਸਰ ਹੈ ਉਹ ਵੀ ਹੋਣਾ ਸ਼ੁਰੂ ਹੋ ਗਿਆ, ਤਾਂ ਜਿਹੜੇ ਹਿੰਦੂ ਸੰਗਠਨ ਦੇ ਲੋਕ ਨੇ ਜਾਂ ਹਿੰਦੂ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਬਾਈ ਜੀ ਹੁਣ ਪਹੁੰਚੇ ਨੇ। ਬਾਈ ਜੀ, ਕਿੱਥੋਂ ਆਏ ਹੋ?
ਤਰਨ ਤਾਰਨ ਤੋਂ ਜੀ।
Shiv sena 'ਚ ਸ਼ਾਮਿਲ ਹੋਣਾ ਹੈ?
ਹਾਂਜੀ।
ਰੀਜ਼ਨ ਕੀ ਹੈ?
ਮੈਂ ਜਾਗੋ ਦਾ ਹਿੱਸਾ ਬਣਨ ਆਇਆ, ਜੋ ਕਾਰਨ ਵਾ ਕਿ ਯੁਵਾ ਵਰਗ ਵੀ ਜੋ ਇਹਨਾਂ ਦੇ ਮੋਟਿਵ ਆ, ਇੱਕ ਵਧੀਆ ਮੋਟਿਵ ਲੈ ਕੇ ਚੱਲਣ ਦੇ ਆ ਜੀ ਇਹ, ਕਿ ਇੱਕ ਹਿੰਦੂ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੀ ਜੋ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਆ, ਸਾਰੇ ਪੰਜਾਬ 'ਚ ਉਹਦਾ ਅਸਰ ਵੇਖਣ ਨੂੰ ਮਿਲਣ ਦਿਆ ਵਾ ਕਿ ਮਤਲਬ ਕਿ ਜੋ ਇੱਕ ਸਾਡੇ ਸਮਾਜ ਨਾਲ ਜੋ ਸ਼ੋਸ਼ਣ ਹੋ ਰਿਹਾ ਲਗਾਤਾਰ, ਹਿੰਦੂ ਸਮਾਜ ਨੂੰ ਇੱਕ ਮੰਚ ਤੇ ਇਕਜੁੱਟ ਕਰਨ ਲਈ ਜੋ ਇਹਨਾਂ ਦਾ ਪ੍ਰਯਾਸ ਵਾ, ਬਹੁਤ ਹੀ ਸਰਾਹਨੀय ਪ੍ਰਯਾਸ ਵਾ। ਉਹਦੇ ਕਾਰਨ ਲਗਾਤਾਰ ਲੋਕ ਜੁੜ ਰਹੇ ਆ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਨਾ ਕਿ ਤਰਨ ਤਾਰਨ ਦੇ ਜਿੱਥੇ ਹਿੰਦੂ ਜਥੇਬੰਦੀਆਂ, ਸਮਸਤ ਹਿੰਦੂ ਜਥੇਬੰਦੀਆਂ ਇੱਕ ਮੰਚ ਤੇ ਆ ਕੇ ਜਾਗੋ ਦਾ ਹਿੱਸਾ ਬਣਨਗੀਆਂ, ਉੱਥੇ ਹੀ ਯੂਥ ਜੋ ਸਾਡਾ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਯੂਥ, ਸਮਸਤ ਯੂਥ ਇਹਨਾਂ ਦੇ ਨਾਲ ਖੜਾ ਕਰਾਂਗੇ ਤੇ ਇੱਕ ਜਾਗੋ ਦਾ ਹਿੱਸਾ ਬਣ ਕੇ ਅਸੀਂ ਆਪਣੇ ਸਮਾਜ ਦੀ, ਆਪਣੇ ਧਰਮ ਦੀ ਹੱਕ ਦੀ ਗੱਲ ਕਰਾਂਗੇ ਜੀ।
ਤੁਹਾਨੂੰ ਕੀ ਲੱਗਦਾ, ਹਿੰਦੂ ਸੁੱਤਾ ਪਿਆ ਵਾ?
ਹਿੰਦੂ ਬਿਲਕੁਲ ਨਹੀਂ ਸੁੱਤਾ ਜੀ।
ਫਿਰ ਤੁਸੀਂ ਜਗਾਉਣ ਦੀ ਗੱਲ ਕਰਦੇ ਹੋ ਵੀ ਹਿੰਦੂ ਜਗਾਣਾ ਕਾਹਤੋਂ ਜਦੋਂ ਸੁੱਤਾ ਹੀ ਨਹੀਂ?
ਜਦੋਂ ਅਸੀਂ ਸਰਕਾਰਾਂ ਕੋਲੋਂ ਆਪਣੇ ਰਾਈਟ ਲੈਣੇ ਆ, ਸਾਡੀ ਸੁਣਵਾਈ ਹੈਗੀ ਨਹੀਂ ਆ, ਸਾਨੂੰ ਗੁਲਾਮੀ ਦੀ ਜ਼ਿੰਦਗੀ ਇੱਕ ਦੱਸਿਆ ਜਾ ਰਿਹਾ ਵਾ ਕਿ ਤੁਸੀਂ ਕੁਝ ਨਹੀਂ ਹੈਗੇ, ਵੋਟ ਬੈਂਕ ਲਈ ਇਹਨਾਂ ਲੀਡਰਾਂ ਨੂੰ ਸਾਡੀ ਲੋੜ ਹੈਗੀ ਆ।
ਗੁਲਾਮ ਕਿਸ ਪੱਖੋਂ, ਤੁਸੀਂ ਇਹ ਦੱਸੋਗੇ ਮੈਨੂੰ?
ਸਾਡੀ ਸੁਣਵਾਈ ਕੋਈ ਨਹੀਂ ਹੈਗੀ। ਜਦੋਂ ਸਾਨੂੰ ਆਪਣੇ ਹੱਕਾਂ ਲਈ ਵੀ ਕਿਤੇ ਕੋਈ ਕਰਨਾ ਪੈਂਦਾ, ਸਾਨੂੰ ਧਰਨੇ ਲਾਉਣੇ ਪੈਂਦੇ, ਪ੍ਰੋਟੈਸਟ, ਸਾਡੀ ਬੇਅਦਬੀ ਹੋ ਜੇ ਤਾਂ ਸਾਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ ਵਾ ਕਿ ਸਾਨੂੰ ਸੰਘਰਸ਼ ਕਰਨਾ ਪੈਂਦਾ ਵਾ, ਕੋਈ ਸੁਣਵਾਈ ਨਹੀਂ ਹੈਗੀ ਸਾਡੇ ਸਮਾਜ ਦੀ।
ਬੇਅਦਬੀ ਸਿਰਫ ਹਿੰਦੂ ਸੰਗਠਨ ਦੇ ਵਿੱਚ ਤਾਂ ਨਹੀਂ ਹੁੰਦਾ, ਗੁਰੂ ਘਰਾਂ ਦੇ ਵਿੱਚ ਵੀ ਹੁੰਦੇ ਆ। ਤੁਹਾਡੇ ਇਕੱਲੇ 'ਚ ਤਾਂ ਨਹੀਂ ਹੁੰਦਾ, ਉਹਦੀ ਕਾਰਵਾਈ ਹੁੰਦੀ ਹੈ, ਉਹਦੇ 'ਚ ਜਗਾਉਣਾ ਕੀ ਹੋ ਗਿਆ ਫਿਰ?
ਜਦੋਂ ਸਾਨੂੰ ਪਤਾ ਨਾ ਕਿ ਸਾਡਾ ਵਿਕਾਸ ਪ੍ਰਭਾਕਰ ਨੰਗਲ ਤੋਂ ਮਰਿਆ, ਉਹਨੂੰ ਸ਼ਹੀਦ ਕੀਤਾ ਗਿਆ, ਉਸ ਬਾਰੇ ਕਿਸੇ ਸਰਕਾਰ ਦੇ ਨੁਮਾਇੰਦੇ ਦਾ ਕੋਈ ਟਿੱਪਣੀ ਨਹੀਂ ਆਈ। ਜਦੋਂ ਕਿ ਅਸੀਂ ਪ੍ਰੋਟੈਸਟ ਕੀਤਾ, ਉਦੋਂ ਇਲੈਕਸ਼ਨ ਚੱਲ ਰਹੀ ਸੀ, ਜਲੰਧਰ ਬਾਈ ਇਲੈਕਸ਼ਨ, ਠੀਕ ਹੈ ਜੀ, ਪ੍ਰੋਟੈਸਟ ਕੀਤਾ, ਰਾਜਪਾਲ ਨੂੰ ਅਸੀਂ ਮੰਗ ਪੱਤਰ ਦਿੱਤੇ ਸਾਰੇ ਪੰਜਾਬ 'ਚ, ਉਹਦਾ ਅਸਰ ਦੇਖਣ ਨੂੰ ਮਿਲਿਆ ਕਿ ਹਰਕਤ 'ਚ ਆਇਆ ਪ੍ਰਸ਼ਾਸਨ ਤੇ ਦੋਸ਼ੀ ਫੜੇ ਤੇ ਦੋਸ਼ੀ ਅੱਤਵਾਦ ਨਾਲ ਜੁੜੇ ਹੋਏ ਸੀ। ਗੱਲ ਕੀ ਸਾਨੂੰ ਨਹੀਂ ਜੀ, ਨਹੀਂ।
ਗਨਮੈਨ ਹੈਗੇ ਤੁਹਾਡੇ ਕੋਲ? ਚਾਹੀਦੇ ਆ?
ਨਹੀਂ ਚਾਹੀਦੇ ਜੀ।
ਉਹਦੇ ਕਰਕੇ ਤਾਂ ਨਹੀਂ Shiv sena ਜੁਆਇਨ ਕਰ ਰਹੇ ਹੋ?
ਮੈਂ 7-8 ਸਾਲ ਤੋਂ ਹਿੰਦੂ ਸੰਗਠਨਾਂ ਨਾਲ ਕੰਮ ਕਰਨੇ ਆ, ਉਹ ਵੀ ਬਿਨਾਂ ਗਨਮੈਨ ਤੋਂ। ਗਨਮੈਨ ਦੀ ਸਾਨੂੰ ਕੋਈ ਲੋੜ ਨਹੀਂ। ਅਸੀਂ ਆਪਣੇ ਧਰਮ ਦੀ, ਹੱਕ ਸੱਚ ਦੀ ਗੱਲ ਕਰਨੇ ਆ, ਸਾਨੂੰ ਗਨਮੈਨ ਦੀ ਕੋਈ ਲੋੜ ਨਹੀਂ। ਗਨਮੈਨ ਦੀ ਲੋੜ, ਅਸੀਂ ਸਾਫ਼ ਸੁਥਰੇ ਅਕਸ਼ ਨਾਲ ਕੰਮ ਕਰਨੇ, ਨਾਲ ਪੜ੍ਹਾਈ ਕਰਨੇ ਆ ਅਸੀਂ ਯੂਥ, ਸਾਨੂੰ ਗਨਮੈਨ ਦੀ ਲੋੜ ਨਹੀਂ ਆ।
ਫਿਰ ਤੁਹਾਡੇ ਵਰਗੇ ਹੀ ਕਹਿੰਦੇ ਫਿਰਦੇ ਵੀ ਮੈਨੂੰ ਤਾਂ ਥ੍ਰੈਟ ਹੈ ਜੀ, ਮੈਨੂੰ ਸਿਕਿਉਰਿਟੀ ਦਿਓ ਜੀ। ਫਿਰ ਕਚਹਿਰੀਆਂ 'ਚ ਘੁੰਮਦੇ ਫਿਰਦੇ ਹੋ, ਕਮਿਸ਼ਨਰ ਦਫ਼ਤਰ ਘੁੰਮਦੇ ਫਿਰਦੇ ਹੋ ਵੀ ਸਾਨੂੰ ਸਿਕਿਉਰਿਟੀਆਂ ਦੇ ਦਿਓ ਫਿਰ।
ਅਸੀਂ ਤੇ ਵੇਖੋ ਜੀ, ਅਸੀਂ ਕਹਿੰਦੇ ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ, ਸਾਨੂੰ ਕਿਸੇ ਸੁਰੱਖਿਆ ਦੀ ਲੋੜ ਨਹੀਂ। ਨਾਲੇ ਜੇ ਸੁਰੱਖਿਆ ਦੇਣੀ ਆ, ਉਹ ਪ੍ਰਸ਼ਾਸਨ ਨੇ ਆਪਣੀ ਇੰਟੈਲੀਜੈਂਸੀ ਦੇ ਆਧਾਰ ਤੇ ਦੇਣੀ, ਸਾਨੂੰ ਸੁਰੱਖਿਆ ਦੀ ਲੋੜ ਨਹੀਂ, ਅਸੀਂ ਆਪਣੀ ਰੱਖਿਆ ਆਪ ਕਰ ਸਕਦੇ ਹਾਂ।
ਫਿਰ ਇੱਦਾਂ ਦਾ ਕੰਮ ਕਰਨਾ ਹੀ ਕਿਉਂ ਹੈ ਆਪਾਂ ਕਿ ਵੀ ਜਿਹਦੇ 'ਚ ਸਾਨੂੰ ਥ੍ਰੈਟ ਹੋਵੇ, ਸਾਡੇ ਪਰਿਵਾਰ ਨੂੰ ਕੋਈ ਦੁੱਖ ਹੋਵੇ, ਪਰਿਵਾਰ ਪਿੱਛੇ ਰੁਲਦਾ ਰਹੇ?
ਵੇਖੋ ਜੀ, ਇਹ ਤੁਸੀਂ ਗੱਲ ਕਰਨ ਦੇ ਜੇ, ਆਪਣੇ ਧਰਮ ਦੀ ਗੱਲ ਕਰਨਾ ਸਾਡਾ ਰਾਈਟ ਵਾ। ਅਸੀਂ ਆਪਣੇ ਧਰਮ ਦੀ ਗੱਲ ਕਰਨੇ ਆ। 7-8 ਸਾਲ ਤੋਂ ਜਦੋਂ ਦੇ ਅਸੀਂ ਜੁੜੇ ਹਾਂ ਹਿੰਦੂ ਸੰਗਠਨਾਂ ਨਾਲ, ਅਸੀਂ ਆਪਣੇ ਧਰਮ ਦਾ ਕੰਮ ਕਰਨੇ, ਬੇਖੌਫ ਹੋ ਕੇ ਕਰਨੇ, ਅਸੀਂ ਆਪਣੇ ਧਰਮ ਲਈ ਬੋਲਣਾ, ਬੋਲਣੇ ਹੀ ਰਹਿਣਾ ਅਸੀਂ।
ਕਿਹਨੂੰ ਬੋਲਣਾ?
ਅਸੀਂ ਆਪਣੇ ਧਰਮ ਦੀ ਆਵਾਜ਼ ਚੱਕਣੀ ਹੈ ਜੀ, ਸਰਕਾਰਾਂ ਦੇ ਕੰਨ ਹਾਂਜੀ, ਸੁਣਵਾਈ ਕੋਈ ਨਹੀਂ ਹੈਗੀ ਸਾਡੀ।
ਧਰਮ ਨੂੰ ਹੋਇਆ ਕੀ ਹੈ?
ਇਹ ਜਿਹੜੀਆਂ ਜਾਗੋ ਹੋ ਰਹੀਆਂ, ਤੁਸੀਂ ਇਹ ਨਾ ਸੋਚੋ ਵੀ ਅਸੀਂ ਤੈਅ ਕਰ ਰਹੇ ਹਾਂ। ਨਾ ਨਾ ਨਾ, ਉੱਥੇ ਦੇ ਲੋਕ ਕਹਿ ਰਹੇ ਆ ਇੱਥੇ ਆ ਕੇ ਜਾਗੋ ਦੀ ਮੀਟਿੰਗ ਰੱਖੋ ਤਾਂ ਕਿ ਅਸੀਂ ਆਪਣਾ ਇਕੱਠ ਕਰ ਸਕੀਏ। ਜਿਹੜੇ ਲੋਕ ਸਾਡੇ ਬਿਖਰੇ, ਸਾਡੀ ਤਾਕਤ ਜਿਹੜੀ ਬਿਖਰੀ ਪਈ, ਅਸੀਂ ਉਹਨੂੰ ਤਾਕਤ ਨੂੰ ਇਕੱਠਾ ਕਰ ਸਕੀਏ।
ਤੁਹਾਨੂੰ ਦੱਸਿਆ, ਛੋਟੇ ਛੋਟੇ ਕਸਬਿਆਂ ਤੋਂ ਫੋਨ ਆ ਰਹੇ ਨੇ ਜਿੱਥੇ ਸਾਡੇ ਲੋਕ ਵੀ ਨਹੀਂ ਹੈਗੇ, ਸੰਗਠਨ ਵੀ ਹੈ ਨਹੀਂਗੇ, ਉੱਥੋਂ ਉੱਥੋਂ ਲੋਕੀ ਫੋਨ ਮਾਰੇ ਵੀ ਸਾਡੇ ਸ਼ਹਿਰ ਚ ਆਓ, ਅਸੀਂ ਤੁਹਾਡਾ ਸਵਾਗਤ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਹੈ?
ਬਿਲਕੁਲ ਅਪੀਲ 28 ਤਰੀਕ ਨੂੰ ਅਬੋਹਰ ਦੇ ਵਿੱਚ ਜਾਗੋ ਕੱਢੀ ਜਾ ਰਹੀ ਹੈ। ਸਾਰਿਆਂ ਨੂੰ ਨਿਵੇਦਨ ਹੈ ਆਪਣੇ ਪਰਿਵਾਰ ਨਾਲ, ਆਪਣੇ ਸਾਥੀਆਂ ਨਾਲ ਉਹਦੇ ਵਿੱਚ ਹਿੱਸਾ ਬਣਨ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।